ਮਨਿੰਦਰ।
ਹਾਂਜੀ।
ਲਾਡੀ ਕਿੱਥੇ ਹੈ?
ਹੈਂ?
ਲਾਡੀ।
ਲਾਡੀ ਤਾਂ ਬਾਹਰ ਗਿਆ ਹੈ ਮੰਮੀ।
ਬਾਹਰ ਗਿਆ ਹੈ?
ਹੂੰ।
ਜਿਹੜੀ ਗੱਲ ਨਹੀਂ ਹੋਣੀ ਸੀ ਉਹੀ ਗੱਲ ਹੈ ਨਾ।
ਕੀ ਹੋ ਗਈ?
ਇਹਦੀ ਸੱਸ ਦਾ ਫੋਨ ਆਇਆ ਸੀ ਮੇਰੇ ਕੋਲ।
ਅੱਛਾ, ਹਾਂ।
ਹਾਂ, ਤੇ ਕਹਿੰਦੀ ਗੁੱਸੇ ਹੋ ਕੇ ਆਈ ਹੈ ਕਹਿੰਦੀ।
ਅੱਛਾ।
ਹਾਂ।
ਕਿਹੜੀ ਗੱਲੋਂ?
ਕਿ ਬਸ ਕਹਿੰਦੀ ਉਹ ਹੀ ਕਹਿੰਦੀ ਮਾੜਾ ਮੋਟਾ ਕਹਿੰਦੀ ਆ ਬਸ ਦਵਾਈ ਪਿੱਛੇ ਕਹਿਤਾ, ਫੋਨ ਪਿੱਛੇ, ਕੋਈ ਗੱਲ ਹੀ ਨਹੀਂ ਹੋਈ ਕਹਿੰਦੀ। ਤੇ ਜੱਸ ਨਾਲ ਲੜ ਪਈ ਕਹਿੰਦੀ, ਮੇਰੇ ਨਾਲ ਨਹੀਂ ਬੋਲੀ ਤੇ ਅਸੀਂ ਕਹਿੰਦੀ ਬਥੇਰਾ ਰੋਕੀ ਤੇ ਕਹਿੰਦੀ ਬੈਗ ਚੱਕ ਕੇ ਆ ਗਈ ਚੁੱਪ ਕਰਕੇ।
ਮੈਂ ਤੈਨੂੰ ਕਿਹਾ ਸੀ ਨਾ ਵੀ ਪੱਕਾ ਕੋਈ ਗੱਲ ਹੈ, ਇਹ ਦੱਸਦੀ ਨਹੀਂ ਹੈਗੀ।
ਹੁਣ ਮੈਨੂੰ ਆਏ ਹੈ।
ਹਾਂ।
ਗੱਲ ਤਾਂ ਹੈਗੀ ਹੈ ਵੀ ਜੇ ਲਾਡੀ ਨੂੰ ਪਤਾ ਲੱਗ ਗਿਆ, ਲਾਡੀ ਜਲੂਸ ਕੱਢੂਗਾ ਆਪਣਾ।
ਤੇ ਕੱਢੂਗਾ ਹੀ ਜਲੂਸ, ਉਹਦੇ ਲਈ ਤਿਆਰ ਹੋ ਜਾਓ ਹੁਣ, ਘਰੇ ਵੱਡਾ ਕਲੇਸ਼ ਹੀ ਪਊਗਾ। ਇਹ ਸਮਝਦੀ ਨਹੀਂ ਕੁੜੀ, ਸਮਝਦੀ ਨਹੀਂ, ਉਹਨੂੰ ਕਿੰਨਾ ਸਮਝਾਉਣੇ।
ਪਤਾ ਹੀ ਨਹੀਂ ਇਹਦੇ ਦਿਮਾਗ ਨੂੰ ਕੀ ਹੋਇਆ ਪਿਆ ਲੈ।
ਹੋਇਆ ਦਿਮਾਗ ਨੂੰ ਇਹਦੇ ਨੂੰ ਨਾ, ਉਹਦੇ ਤੂੰ ਸਮਝਾ ਕੇ ਤਾਂ ਆਈ ਸੀ ਇਹਨੂੰ।
ਬਥੇਰਾ ਸਮਝਾ ਕੇ। ਹੁਣ ਉਹ ਉਹਦੀ ਸੱਸ ਪਤਾ ਕੀ ਕਹਿੰਦੀ? ਕਹਿੰਦੀ ਮੂਹਰੇ ਤਿਉਹਾਰ ਆਇਆ ਜਾਂਦਾ, ਕਹਿੰਦੀ ਤੁਹਾਡਾ ਹੱਕ ਬਣਦਾ ਸੀ ਭੈਣ ਜੀ, ਕਹਿੰਦੀ ਵੀ ਤੁਸੀਂ ਛੱਡ ਕੇ ਜਾਓ, ਕਹਿੰਦੀ ਪਹਿਲੀ ਲੋਹੜੀ ਹੈ ਸੁੱਖ ਨਾਲ, ਕਹਿੰਦੀ ਮੇਰੇ ਪੁੱਤ ਦੇ ਵਿਆਹ ਦੀ।
ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ। ਸਾਨੂੰ ਕਿਸੇ ਗੱਲ ਦਾ ਪਤਾ ਹੋਵੇ ਫੇਰ ਹੀ ਸਮਝਾ ਕੇ ਤੋਰ ਗਏ। ਮੈਂ ਤੈਨੂੰ ਕਿਹਾ ਸੀ ਨਾ, ਅਗਲੀ ਸੱਸ ਕਹਿੰਦੀ ਹੋਊਗੀ ਤਿਉਹਾਰਾਂ ਦੇ ਦਿਨ ਇੱਥੇ ਘਰੇ ਲਿਆ ਕੇ ਬਿਠਾ ਲਈ।
ਹਾਂ, ਕਹਿੰਦੀ ਤੁਸੀਂ ਘਰੇ ਲਿਆ ਕੇ ਬਹਾ ਲਈ, ਤੁਸੀਂ ਸਾਨੂੰ ਫੋਨ ਹੀ ਨਹੀਂ ਕੀਤਾ। ਮੈਂ ਕਿਹਾ ਭੈਣ ਜੀ ਸੋਨੂੰ ਫੋਨ ਤਾਂ ਤਾਂ ਕਰਦੇ ਜੇ ਆ ਕੇ ਸਾਨੂੰ ਕੋਈ ਇਹ ਗੱਲ ਦੱਸਦੀ, ਸਾਨੂੰ ਤਾਂ ਇਹਨੇ ਕੋਈ ਗੱਲ ਹੀ ਨਹੀਂ ਦੱਸੀ। ਇਹ ਤਾਂ ਕਹਿੰਦੀ ਚੱਲ ਵੀ ਜੱਸ ਬਾਹਰ ਗਿਆ 2 ਦਿਨ ਤੇ ਜੱਸ ਮੈਨੂੰ ਛੱਡ ਗਿਆ। ਕਹਿੰਦੀ ਕਦੋਂ ਛੱਡ ਕੇ ਗਿਆ ਜੱਸ? ਹਾਂ।
ਤੇ ਫਿਰ ਹੁਣ?
ਹੁਣ ਤੂੰ ਗੱਲ ਕਰਨਾ ਇਹਦੇ ਨਾਲ, ਬੁਲਾ ਨਾ ਉਹਨੂੰ।
ਹੁਣ ਪੈਰਾਂ ਤੇ ਪਾਣੀ ਪੈਣ ਦੇ ਦੂਗੀ?
ਹਾਂ, ਤੂੰ ਪੁੱਛ।
ਹਰਪ੍ਰੀਤ।
ਹਾਂਜੀ ਭਾਬੀ।
ਆਈ ਮਾੜੀ ਗੱਲ ਕਰਨੀ ਹੈ ਤੇਰੇ ਨਾਲ, ਇੱਧਰ ਹੋ ਜਾ।
ਹਾਂਜੀ।
ਮੈਂ ਕਿਹਾ, ਮੈਂ ਕਹਿੰਦੀ ਸੀਗੀ ਵੀ ਮੈਂ ਤੇਰੇ ਵੀਰਾਂ ਲੋਹੜੀ ਦਾ ਸਮਾਨ ਲੈ ਕੇ ਆਉਣਾ ਤੇਰੇ ਵਾਸਤੇ ਤੇ ਨਾਲ ਤੈਨੂੰ ਛੱਡ ਕੇ ਆਉਣੇ ਆ ਅਸੀਂ।
ਮੈਂ ਮੰਮੀ ਨੂੰ ਕਹਿ ਤਾਂ ਦਿੱਤਾ।
ਕੀ ਕਹਤਾ?
ਵੀ ਕੋਈ ਨਾ, ਹਜੇ ਜੱਸ ਨੂੰ ਆ ਜਾਂਦੇ, ਉਹ ਗਿਆ ਹੋਇਆ, ਉਹ ਜੱਸ ਕਹਿੰਦਾ।
ਕੋਈ ਨਾ, ਜੱਸ ਨਹੀਂ ਹੈਗਾ, ਤੇਰੀ ਸੱਸ ਤਾਂ ਘਰੇ ਹੈਗੀ ਆ, ਫਿਰ ਕੀ ਹੋ ਗਿਆ ਜੱਸ ਨਹੀਂ ਹੈਗਾ ਤਾਂ? ਨਾਲੇ ਆਇਆ ਵੀ ਤਿਉਹਾਰਾਂ ਦੇ ਨਾ ਤਾਂ ਸਾਨੂੰ ਜਾਣਾ ਹੀ ਪਊਗਾ, ਮੁੜ ਕੇ ਅਗਲਾ ਸਾਨੂੰ ਕਹੂਗਾ ਵੀ ਭਰਾ ਭਰਜਾਈ ਇੰਨਾ ਵੀ ਨਹੀਂ ਕਰ ਸਕਦੇ ਹੁਣ।
ਕੋਈ ਨਾ, ਵਗ ਜਾਂਗੇ ਭਾਬੀ, ਕੀ ਹੋਇਆ? ਇੰਜ ਕਾਹਤੋਂ ਕਰੀ ਜਾਂਦੇ ਹੋ ਤੁਸੀਂ?
ਅੱਛਾ, ਅਸੀਂ ਕਰਦੇ ਆਂ ਇਹ ਨਾ, ਆਈ ਤਾਂ ਤੂੰ ਲੜ ਕੇ ਆ ਉਹਨਾਂ ਨਾਲ।
ਤੁਹਾਨੂੰ ਕਿਹਨੇ ਕਿਹਾ ਮੈਂ ਲੜ ਕੇ ਆਈ ਆ? ਮੈਂ ਤਾਂ ਕੋਈ ਨਹੀਂ ਲੜ ਕੇ ਆਈ, ਨਾਲੇ ਜੱਸ ਤਾਂ ਮੈਨੂੰ ਆਪ ਛੱਡ ਕੇ ਗਿਆ, ਉਹਨੇ ਮੈਨੂੰ ਕਿਹਾ ਸੀਗਾ ਵੀ ਜਾ ਆਪਦੇ 2 ਦਿਨ ਲਾਇਆ, ਨਾਲੇ ਛੁੱਟੀਆਂ ਨੇ।
ਹਰਪ੍ਰੀਤ, ਝੂਠ ਨਾ ਸਾਡੇ ਕੋਲ ਨਾ ਹੀ ਮਾਰ, ਅਸੀਂ ਕੋਈ ਜਵਾਕ ਨਹੀਂ ਹੈਗੇ ਵੀ ਤੂੰ ਗੱਲ-ਗੱਲ ਤੇ ਸਾਨੂੰ ਝੂਠ ਮਾਰਦੀ ਆ। ਤੈਨੂੰ ਕੀ ਲੱਗਦਾ ਕਿਸੇ ਗੱਲ ਦਾ ਪਤਾ ਹੀ ਨਹੀਂ ਲੱਗਣਾ? ਸਾਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ, ਚੁੱਪ ਕਰਕੇ ਇਹ ਦੱਸ ਦੇ ਵੀ ਗੱਲ ਕੀ ਹੋਈ ਆ।
ਦੇਖ ਲੈ, ਪੈਰਾਂ ਤੇ ਪਾਣੀ ਪੈਣ ਦਿੰਦੀ ਐ ਇਹ, ਗੱਲ ਤੇ ਨਹੀਂ ਆਉਂਦੀ।
ਤੁਹਾਨੂੰ ਕਿਹਨੇ ਕਿਹਾ ਤਾਂ ਮੈਂ ਲੜ ਕੇ ਆਈ ਆ?
ਤੇਰੀ ਸੱਸ ਦਾ ਫੋਨ ਆਇਆ ਸੀ ਸਾਨੂੰ, ਕਹਿੰਦੀ ਕੀ ਗੱਲ ਤੁਸੀਂ ਕੁੜੀ ਨੂੰ ਛੱਡ ਕੇ ਨਹੀਂ ਜਾਣਾ, ਫਿਰ ਕੀ ਹੋ ਗਿਆ? ਕਹਿੰਦੀ ਘਰੇ ਤਾਂ 100 ਗੱਲਾਂ ਹੋ ਜਾਂਦੀਆਂ, ਕਹਿੰਦੀ ਤੁਸੀਂ ਵੀ ਕੁੜੀ ਘਰੇ ਬਿਠਾ ਲਈ, ਸੌ ਸੌ ਕੁਛ ਮੰਮੀ ਨੂੰ ਬੋਲੀ, ਤੂੰ ਸਾਨੂੰ ਹਰ ਇੱਕ ਥਾਂ ਕਿਉਂ ਨੀਵੀਂ ਪਵਾਉਣੀ ਆ? ਅਸੀਂ ਤੇਰਾ ਇੰਨਾ ਇੰਨਾ ਕਰਦੀਆਂ।
ਭਾਬੀ, ਉਹ ਤਾਂ ਐਵੇਂ ਬਕਵਾਸ ਕਰੀ ਜਾਂਦੀਆਂ ਨੇ, ਤੁਸੀਂ ਉਹਦੇ ਪਿੱਛੇ ਲੱਗ ਜਾਂਦੇ ਹੋ ਉਹਨਾਂ ਦੇ, ਜਿਵੇਂ ਉਹ ਕਹਿ ਦਿੰਦੇ ਆ ਹਾਂ ਬਸ ਠੀਕ ਹੈ, ਮੈਨੂੰ ਗਲਤ ਬਣਾ ਦਿਆ ਕਰੋ। ਉਹ ਸਹੀ
ਚੱਲ ਠੀਕ ਹੈ, ਚਲੋ ਗਲਤ ਆ, ਚੱਲ ਮੰਨਿਆ ਗਲਤ ਆ, ਕੋਈ ਗੱਲ ਹੋਈ ਹੋਊਗੀ, ਤੂੰ ਦੱਸ ਦੇ ਵੀ ਉਹਨਾਂ ਨੇ ਤੈਨੂੰ ਕੁਛ ਕਿਹਾ। ਅਸੀਂ ਮਰ ਤਾਂ ਨਹੀਂ ਗਏ ਜੇ ਤੈਨੂੰ ਉਹ ਕੁਛ ਕਹਿੰਦੇ, ਅਸੀਂ ਕਹਾਂਗੇ ਉਹਨਾਂ ਨੂੰ ਸਾਰੀ ਗੱਲ ਬਿਠਾ ਕੇ।
ਨਹੀਂ, ਉਹ ਤਾਂ ਤਿੰਨ ਜਣੇ ਝੂਠੇ ਐ, ਇਹ ਕੱਲੀ ਸੱਚੀ ਐ।
ਨਾ ਕਹਿੰਦੇ ਤੁਹਾਡੇ ਮੂਹਰੇ ਕਿੰਨਾ ਕੁਛ ਤਾਂ ਬੋਲੀ ਗਈ ਦਾਦੀ ਉਦਣ।
ਖਬਰ ਮਾਂ ਗਈ ਨਹੀਂ ਤੇਰੇ ਮਗਰ ਗਈ ਨਹੀਂ ਮਾਂ?
ਤੇ ਫਿਰ ਮੈਂ ਕਹਿ ਕੇ ਨਹੀਂ ਆਈ ਉਹਨਾਂ ਨੂੰ, ਸੁਣਾ ਕੇ ਨਹੀਂ ਆਈ?
ਜੇ ਹੁਣ ਤੈਨੂੰ ਕੁਛ ਕਿਹਾ, ਤੂੰ ਸਾਨੂੰ ਫੋਨ ਕਰਦੀ, ਮਨਿੰਦਰ ਨੂੰ ਫੋਨ ਲਾ ਲਾਂਦੀ ਵੀ ਭਾਬੀ ਮੈਨੂੰ ਐਂ ਕਹਿੰਦੇ ਨੇ।
ਹੁਣ ਇੱਕ ਮਿੰਟ, ਮੈਂ ਤੇਰਾ ਇੰਨਾ ਕਰਦੀ ਆਂ, ਅੱਜ ਤੱਕ ਤੈਨੂੰ ਮੈਂ ਕਦੇ ਬੋਲੀ ਨਹੀਂ ਸੀਗੀ, ਪਰ ਹੁਣ ਨਾ ਪਾਣੀ ਸਿਰ ਉੱਤੋਂ ਦੀ ਲੰਘ ਗਿਆ।
ਹੈਂ।
ਐਸ ਗੱਲਾਂ ਕਰਕੇ ਘਰੇ ਕਲੇਸ਼ ਪੈਂਦਾ ਆ। ਤੇਰੇ ਵੀਰੇ ਨੂੰ ਪਤਾ ਲੱਗ ਗਿਆ, ਤੇਰੇ ਗੁੱਤ ਜੀ ਪੱਟ ਦੂਗਾ, ਦੱਸੀ ਜਾਂਦੀ ਤੈਨੂੰ ਮੈਂ।
ਭਾਬੀ, ਮੇਰੇ ਤੋਂ ਨਹੀਂ ਸੁਣਿਆ ਜਾਂਦਾ, ਗੱਲ ਗੱਲ ਤੇ ਬੋਲਦੇ ਆ। ਜੇ ਮੈਂ ਉਹ ਫੋਨ ਚੱਕ ਲਾ ਤਾਂ ਫੋਨ ਚੱਕੀ ਬੈਠੇ ਆ।
ਹਰਪ੍ਰੀਤ, ਇਹ ਗੱਲ ਤਾਂ ਸੱਚੀ ਆ, ਫੋਨ ਤਾਂ ਤੂੰ ਛੱਡਦੀ ਨਹੀਂ। ਫੋਨ ਤਾਂ ਤੂੰ 2 ਦਿਨ ਹੋ ਗਏ ਇੱਥੇ ਆਈ ਹੈ, ਫੋਨ ਤਾਂ ਤੂੰ ਇੱਥੇ ਨਹੀਂ ਛੱਡਿਆ, ਪਤਾ ਨਹੀਂ ਕੀ ਸਾਧਨ ਠੁੰਗਾ ਜਿਹਾ ਮਾਰੀ ਜਾਂਦੀ ਉਹਦੇ ਚ।
ਭਾਬੀ, ਤੁਹਾਨੂੰ ਪਤਾ ਨਾ ਹੁਣ ਛੁੱਟੀਆਂ ਨੇ ਕਾਲਜ ਦੀਆਂ ਤੇ ਕੰਮ ਆਉਂਦਾ, ਮੈਂ ਕੰਮ ਵੇਖਦੀ ਹੁੰਦੀ ਆ।
ਮੈਂ ਅਨਪੜ੍ਹ ਨਹੀਂ ਹੈਗੀ, ਮੈਂ ਅਨਪੜ੍ਹ ਨਹੀਂ ਹੈਗੀ ਵੀ ਕਾਲਜ ਦੇ ਕੰਮ, ਜਵਾਕੜੀ ਨਹੀਂ ਹੈਗੀ, ਤੈਨੂੰ ਸਕੂਲ ਦੇ ਕੰਮ ਆਉਂਦੇ ਆ ਫੋਨਾਂ ਤੇ।
ਹੂੰ ਹੂੰ।
ਨਹੀਂ, ਅੱਜ ਤਾਂ ਤੁਹਾਨੂੰ ਫੋਨ ਕਰਤਾ, ਅੱਛਾ 2 ਦਿਨਾਂ ਬਾਅਦ ਹੈ ਤੇ ਉਹ ਪਹਿਲਾਂ ਕਿੱਥੇ ਸੀ, ਉਦੋਂ ਨਹੀਂ ਫੋਨ ਕੀਤਾ?
ਹਾਂ, ਅਗਲੇ ਵੇਂਦੇ ਸੀ, ਵੇਂਦੇ ਸੀ ਵੀ ਇਹਦੇ ਮਾਂ ਪਿਓ ਕੈਸਾ ਨੂੰ ਫੋਨ ਕਰਦੇ ਆ ਕਿ ਨਹੀਂ।
ਦੇਖ ਲੈ। ਹਾਂ,
ਆਹੋ, ਨਹੀਂ ਜਦੋਂ ਮੈਂ ਆਈ ਸੀ ਤੇ ਪਿੱਛੇ ਆ ਜਾਂਦੇ, ਮੋੜ ਕੇ ਲੈ ਜਾਂਦੇ, ਮੋੜ ਕੇ ਨੀ ਲੈ ਕੇ ਗਏ।
ਕਿਉਂ?
ਤਿੰਨੇ ਸੀ ਘਰੇ ਨਾਲੇ।
ਅੱਛਾ, ਕੋਈ ਗੱਲ ਲੜ ਕੇ ਆਈ ਹੋਈ ਕਿਉਂ ਕਹਿਣਾ? ਤੀਜੇ ਦਿਨ ਤੂੰ ਮੂੰਹ ਚੱਕ ਕੇ ਇੱਥੇ ਆ ਜਾਨੀ ਬਿਨਾਂ ਦੱਸੇ।
ਭਾਬੀ, ਮੇਰੀ ਕੋਈ ਗਲਤੀ ਨਹੀਂ ਹੈਗੀ, ਨਾਲੇ ਮੈਂ ਕੰਮ ਕਰਦੀ ਆ ਸਾਰਾ, ਫੇਰ ਵੀ ਕਹਿੰਦੇ ਤੂੰ ਕੋਈ ਕੰਮ ਨਹੀਂ ਕਰਦੀ।
ਤੇਰੀ ਗਲਤੀ ਨਹੀਂ ਹੈਗੀ? ਪੱਕਾ ਗਲਤੀ ਨਹੀਂ ਹੈਗੀ? ਫਿਰ ਅਸੀਂ ਐਂ ਕਰਦੇ ਆਂ, ਅਸੀਂ ਉਹਨਾਂ ਨੂੰ ਸੱਦਦੇ ਆਂ ਇੱਥੇ, ਮਾਸੀ ਨੂੰ ਸੱਦਦੇ ਆਂ, ਆਪਾਂ ਅਮਨ ਸਾਹਮਣੇ ਬਹਿ ਕੇ ਗੱਲ ਕਰਦੇ ਆਂ, ਨਾਲੇ ਪਤਾ ਲੱਗ ਜੂ ਕੀ ਚ ਗਲਤੀ ਆ।
ਆਪਾਂ ਸੱਦ ਕੇ ਗੱਲ ਕਰਦੇ ਆਂ। ਹਾਂ,
ਜੇ ਉਹਨਾਂ ਚ ਗਲਤੀ ਹੋਈ ਤੇ ਅਸੀਂ ਤੇਰੇ ਨਾਲ ਆ, ਅਸੀਂ ਆਪ ਕਹਾਂਗੇ ਉਹਨਾਂ ਨੂੰ ਠੋਕਰ ਕੇ ਜਿਹੜੀ ਗੱਲ ਕਹਿਣ ਵਾਲੀ ਆ।
ਕੁਛ ਮਰਜ਼ੀ ਕਹਿ ਲਓ, ਉਹਨਾਂ ਨੇ ਤਾਂ ਗੱਲ ਤੇ ਆਉਣਾ ਹੀ ਨਹੀਂ। ਜਿਹੜੀ ਗੱਲ ਮੈਂ ਕਹੂੰਗੀ ਉਹ ਗੱਲ ਤੇ ਤਾਂ ਆਉਣਾ ਨਹੀਂ, ਦੇਖ ਲਿਓ।
ਲੈ ਇੱਕ ਮਿੰਟ, ਮੈਨੂੰ ਐਂ ਦੱਸ ਦੇ, ਤੈਨੂੰ ਜੱਸ ਨੇ ਕਦੇ ਕੁਝ ਕਿਹਾ?
ਨਹੀਂ।
ਤੇਰੀ ਸੱਸ ਨੇ ਕਿਹਾ? ਹੁਣ ਹੀ ਕਹਿਣ ਲੱਗੀ ਉਹ ਵੀ, ਪਹਿਲਾਂ ਨਹੀਂ ਕਹਿੰਦੀ ਸੀ ਨਾ। ਚਲੋ ਉਹ ਵੀ ਤੇ ਦਾਦੀ ਸੱਸ ਕਰਕੇ, ਹਾਂ ਘਰੇ 100 ਬੰਦਾ ਕੁਛ ਨਾ ਕੁਛ ਤਾਂ ਕਹਿ ਹੀ ਦਿੰਦਾ, ਤੇ ਫਿਰ ਕੀ ਹੋ ਗਿਆ?
ਕਾਵਲੀਏ, ਇਹ ਤਾਂ ਮੈਨੂੰ ਮਾੜੀ ਪਵਾਉਂਦੀ ਆ ਵੀ ਮਾਂ ਧੀ ਨੂੰ ਘਰੇ ਬਿਠਾਈ ਬੈਠੀ ਐ।
ਹਾਂ,
ਹਾਂ,
ਮੰਮੀ, ਮਾੜੀ ਦੀ ਗੱਲ ਨਹੀਂ ਹੈਗੀ, ਜੱਸ ਵੀ ਹੁਣ ਤਾਂ ਬਥੇਰਾ ਪਿੱਛੇ ਲੱਗਣ ਲੱਗ ਗਿਆ।
ਫਿਰ ਲੱਗੂਗਾ ਪਿੱਛੇ, ਉਹ ਤਾਂ ਮਗਰ ਲੱਗੂਗਾ ਜਦੋਂ ਤੂੰ ਉਹਦੀ ਗੱਲ ਨਹੀਂ ਸੁਣਦੀ ਹੁਣ।
ਦੇਖ ਲੈ।
ਅੱਛਾ ਮੰਮੀ, ਉਹਦੇ ਤੈਨੂੰ ਇਹੀ ਗੱਲ ਕਹੀ ਸੀ ਨਾ ਵੀ ਦਵਾਈ ਨਹੀਂ ਪੁੱਛਦੀ ਵੀ ਪਈ ਰਹਿੰਦੀ ਆ, ਅਗਲਾ ਕਹੂਗਾ ਇਹ ਤਾਂ ਮੇਰੀ ਫਿਕਰ ਨਹੀਂ ਕਰਦੀ, ਮੇਰੀ ਮਾਂ ਮੇਰੇ ਅੱਗੇ ਪਿੱਛੇ ਤੁਰੀ ਫਿਰਦੀ ਆ, ਵੀ ਮੈਂ ਤੋਂ ਕੀ ਲੈਣਾ, ਮਾਂ ਮਗਰ ਹੀ ਲੱਗੂਗਾ ਅਗਲਾ।
ਹਾਂ ਹਾਂ, ਹੂੰ
ਕਹਿਣ ਨੂੰ ਕੁਛ ਮਰਜ਼ੀ ਕਹੀ ਜਾਵੇ, ਮੈਨੂੰ ਪਤਾ ਨਾ ਮੈਂ ਉਹਦਾ ਫਿਕਰ ਕਰਦੀ ਤੇ ਉਹਨੂੰ ਟਾਈਮ ਸਿਰ ਦਵਾਈ ਦਿੰਦੀ ਸੀ ਕਿ ਨਹੀਂ।
ਹਰਪ੍ਰੀਤ, ਜਿੱਦ ਛੱਡ ਦਿਆ ਕਰ, ਜਿੱਦ ਛੱਡ ਦਿਆ ਕਰ, ਐਂ ਘਰ ਨਹੀਂ ਵਸਦੇ ਹੁੰਦੇ ਹੈਂ। ਤੈਨੂੰ ਪਤਾ ਤੈਨੂੰ ਵਸਣਾ ਤਾਂ ਉੱਥੇ ਹੀ ਪਊਗਾ ਕਿਵੇਂ ਵੀ ਆ।
ਹੁਣ ਤਾਂ
ਮੈਂ ਇੱਕ ਗੱਲ ਦੱਸਾਂ, ਅਗਲਾ ਕਹਿ ਦਿੰਦਾ ਹੁੰਦਾ ਸੀ ਅਸੀਂ ਕੁੜੀ ਨੂੰ ਪੜਾਉਣ ਲਾਵਾਂਗੇ, ਅਗਲਾ ਲਾਉਂਦਾ ਕੋਈ ਨਹੀਂ ਹੁੰਦਾ। ਤੂੰ ਉਹਨਾਂ ਦਾ ਜਿਗਰਾ ਦੇਖ, ਤੈਨੂੰ ਵਿਆਹ ਤੋਂ ਬਾਅਦ ਘਰੋਂ ਕੱਢੀ ਫਿਰਦੇ ਆ।
ਆਹੋ, ਉਹੀ ਫਿਰ ਸੁਣਾਈ ਜਾਂਦੇ ਰਹਿੰਦੇ ਆ। ਫੀਸਾਂ ਤੱਕ ਕਹਤੇ ਸੀ ਆਪਦੇ ਪੇਕੇ ਤੋਂ ਮੰਗਾ ਲਾ ਮੇਰੀ ਸੱਸ ਨੇ।
ਹਾਂ, ਐਡੀ ਵੱਡੀ ਗੱਲ ਹੋਈ ਐ, ਫਿਰ ਇਹਨੇ ਆਪਾਂ ਨੂੰ ਕਿਉਂ ਨਹੀਂ ਦੱਸਿਆ ਮਾਂ?
ਓਹੋ, ਨਹੀਂ ਜਦੋਂ ਤੈਨੂੰ ਉਹ ਐਂ ਕਹਿੰਦੀ ਸੀ ਵੀ ਤੇਰੇ ਪੇਕੇ ਫੀਸਾਂ ਭਰ ਜਾਣਗੇ, ਤੂੰ ਸਾਨੂੰ ਕਿਉਂ ਨਾ ਦੱਸਿਆ? ਸੱਸ ਦੇ ਮੂਹਰੇ ਗੱਲ ਕਰ, ਫਿਰ ਅਸੀਂ ਵੀ ਕਰੀਏ ਗੱਲ।
ਹਾਂ
ਫਿਰ ਕਹਿ ਦਿੰਦੇ ਅਸੀਂ ਕਾਲਜ ਨਹੀਂ ਭੇਜਦੇ, ਫਿਰ ਲਾਏ ਕਾਹਦੇ ਵਾਸਤੇ ਜੇ ਨਹੀਂ ਭੇਜਣਾ ਸੀ ਤਾਂ?
ਚੱਲ ਇੱਕ ਮਿੰਟ,
ਕਾਲਜ ਜੱਸ ਤੇਰੇ ਨਾਲ ਹੈ ਨਾ, ਜਦੋਂ ਉਹ ਤੈਨੂੰ ਭੇਜਦਾ
ਬਸ ਐਂ ਕਰ ਮੰਮੀ, ਫਿਰ ਤੂੰ ਉਹਦੀ ਸੱਸ ਨੂੰ ਫੋਨ ਕਰ, ਜਾਂ ਤਾਂ ਹਾਂ, ਜਾਂ ਤਾਂ ਉਹ ਆ ਜਾਣ ਜਾਂ ਆਪਾਂ ਉੱਥੇ ਚੱਲ।
ਵੀ ਆ ਜਾਓ ਭਾਈ। ਹਾਂ ਹਾਂ,
ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਹੱਦ ਹੋਈ ਪਈ ਐ।
ਐਂ ਥੋੜਾ ਹੁੰਦਾ ਗਾ ਵੀ ਨਿੱਕੀ ਨਿੱਕੀ ਗੱਲ ਕਰ ਘਰੇ ਆ ਕੇ ਬੈਠ ਜਾਏਂਗੀ ਤੂੰ, ਕਿੰਨਾ ਟਾਈਮ ਬੈਠੀ ਰਹੇਂਗੀ, ਉਹਦੇ ਭਰਾ ਨੂੰ ਕੀ ਜਵਾਬ ਦੇਂਗੀ?
ਹਾਂ,
ਭਾਬੀ, ਮੇਰੇ ਤੋਂ ਨਹੀਂ ਕਿਚ ਕਿਚ ਰਹਿ ਜਾਂਦਾ, ਉਹ ਤਾਂ 24 ਘੰਟੇ ਲੱਗੇ ਰਹਿੰਦੇ ਬੋਲਣ, ਪਤਾ ਨੀ।
ਕੋਈ ਗੱਲ ਨਹੀਂ, ਅਸੀਂ ਬੈਠੇ ਫਿਰ ਜੇ ਕਿਚ ਕਿਚ ਕਰਦੇ ਆ, ਕਹਿੰਦੇ ਆ ਅਸੀਂ ਉਹਨਾਂ ਨੂੰ, ਅਸੀਂ ਕਹਿ ਦਿੰਨੇ ਆ।
ਇਹ ਨਹੀਂ ਰਹਿੰਦੀ ਆਪਦੇ ਘਰੇ।
ਹਾਂ, ਤੇਰਾ ਭਰਾ ਕਿੰਨਾ ਕਿਚ ਕਿਚ
ਆਪਣੇ ਘਰੇ ਕੀ
ਹਾਂ,
ਕਰਦਾ ਆ, ਕਿੰਨਾ ਕੁਛ ਹੋਇਆ, ਕਿੰਨੇ ਦਿਨ ਮੈਂ ਤੇ ਪੇਕੇ ਬੈਠੀ ਰਹੀ ਆ, ਜਮਾਂ ਨਹੀਂ ਮੈਂ ਮਗਰ ਲੈਣ ਆਇਆ
ਬੈਠੀ ਰਹੀ ਐ ਬਗੈਰ ਗੱਲ ਤੋਂ ਤੇਰੇ ਪਿੱਛੇ ਇਹਦੇ ਮਾਰਿਆ।
ਹੈ। ਤੇ ਤੂੰ ਕਹਿੰਦੀ ਘਰਾਂ 'ਚ 100 ਗੱਲਾਂ ਹੋਈਆਂ, ਫਿਰ ਤੇ ਮੈਂ ਰੁੱਸ ਕੇ ਬਹਿ ਜਾ। ਮੈਂ ਕਿਹਾ ਮੈਂ ਤਾਂ ਜਾਂਦੀ ਨਹੀਂ, ਹੁਣ ਤਾਂ ਘਰ ਪੱਟਿਆ ਜਾਂਦਾ ਸਾਡਾ।
ਨਾਲੇ ਮੈਂ ਕੋਈ ਰੁੱਸ ਕੇ ਨਹੀਂ ਆਈ, ਉਹਨਾਂ ਨੂੰ ਮੈਂ ਕਿਹਾ ਵੀ ਮੈਂ ਮਿਲਣ ਚੱਲੀ ਆ।
ਤਾਂ ਹੀ ਤੇਰੀ ਸੱਸ ਦਾ ਫੋਨ ਆ ਗਿਆ ਸਾਨੂੰ।
ਨਹੀਂ ਮਿਲਣ ਚੱਲੀ ਐ, ਫਿਰ ਤੂੰ ਕੱਲੀ ਆਉਂਦੀ, ਸੱਸ ਨੂੰ ਲਿਆਉਂਦੀ, ਜੱਸ ਨੂੰ ਲਿਆਉਂਦੀ ਨਾਲ।
ਅੱਛਾ, ਗੱਪ ਆਪਾਂ ਨੂੰ ਕੀ ਮਾਰਦੀ ਆ? ਨਹੀਂ ਨਹੀਂ, ਜੇ ਇਹਦੇ ਮਨ 'ਚ ਚੋਰ ਸੀਗਾ ਫੇਰ ਹੀ ਇਹਨੇ ਆਪਾਂ ਨੂੰ ਗੱਪ ਮਾਰਿਆ ਕਿ ਜੱਸ ਛੱਡਣ ਆਇਆ ਮੈਨੂੰ।
ਹਾਂ, ਝੂਠ ਬੋਲਦੀ ਐ, ਜੱਸ ਕਦੋਂ ਛੱਡਣ ਆਇਆ ਤੈਨੂੰ?
ਨਾ ਫਿਰ ਹੋਰ ਕੀ ਕਹਿੰਦੀ, ਝੂਠ ਹੀ ਬੋਲਣਾ ਸੀਗਾ। ਜੇ ਮੈਂ ਐਂ ਕਹਿੰਦੇ ਸੱਚ ਦੱਸਦੀ ਵੀ ਹਾਂ ਵੀ ਮੈਂ ਆਪ ਆਈ ਆ ਘਰ ਛੱਡ ਕੇ, ਫਿਰ ਤੁਸੀਂ ਮੈਨੂੰ ਰੱਖਦੇ, ਉੱਥੋਂ ਗੇਟ 'ਚ ਹੀ ਮੋੜ ਦਿੰਦੇ।
ਬਸ ਚੁੱਪ ਕਰ ਜਾ, ਤੇਰੀਆਂ ਸਾਰੀਆਂ ਸੁਣ ਲਈਆਂ ਸੀ, ਹੁਣ ਅਸੀਂ ਆਪਦੀ ਮਰਜ਼ੀ ਕਰਾਂਗੇ। ਜਾਂ ਤੂੰ ਆਗ ਜਾ, ਜਿਵੇਂ ਸਾਨੂੰ ਠੀਕ ਲੱਗੂ ਅਸੀਂ ਉਵੇਂ ਕਰਾਂਗੇ।
ਹਾਂਜੀ ਭਾਬੀ, ਤੁਸੀਂ ਤਾਂ ਕਦੇ ਮੇਰੀ ਸੁਣੀ ਨਹੀਂ, ਜਿਵੇਂ ਉਹ ਕਹਿ ਦਿੰਦੇ ਆ ਬਸ ਮੰਨ ਲੈਣੇ, ਮੇਰੀਆਂ ਗਲਤੀਆਂ ਕੱਢ ਨੇ।
ਬਸ ਅਸੀਂ ਤਾਂ ਮਾੜੇ ਆ, ਅਸੀਂ ਵੀ ਮਾੜੇ ਆ, ਉਹ ਵੀ ਮਾੜੇ ਆ, ਤੂੰ ਹੀ ਚੰਗੀ ਆ ਗਈ ਕੱਲੀ।
ਇਹਦੇ ਦਿਮਾਗ ਨੂੰ ਕੀ ਹੋਇਆ ਪਿਆ ਕੁੜੀ ਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਹੋਇਆ, ਕੀ ਗੱਲ ਐ।
ਕੁਛ ਨਹੀਂ, ਤੂੰ ਉਹਦੀ ਸੱਸ ਨੂੰ ਫੋਨ ਕਰ ਪਹਿਲਾਂ, ਤੂੰ ਕਰ ਮਾਸੀ ਨੂੰ ਫੋਨ, ਠੀਕ ਹੈ? ਮਾਸੀ ਨਾਲ ਗੱਲ ਕਰਕੇ ਫਿਰ ਆਪਾਂ ਉਹਨਾਂ ਨਾਲ ਗੱਲ ਕਰੀਏ। ਗੱਲ ਲਾਡੀ ਕੋਲ ਨਹੀਂ ਜਾਣੀ ਚਾਹੀਦੀ ਬਸ।
ਜੇ ਹੁਣ ਉੱਥੇ ਸਾਰਾ ਆਉਣਗੇ ਉਹ ਤੇ ਲਾਡੀ ਵੀ ਘਰੇ ਹੀ ਹੋਊਗਾ, ਲਾਡੀ ਨੂੰ ਪਤਾ ਨਹੀਂ ਲੱਗਣਾ।
ਆਪਾਂ ਇੱਥੇ ਬੁਲਾਉਂਦੇ ਨਹੀਂ, ਆਪਾਂ ਜਾਂਦੇ ਉਧਰ ਉਹਨਾਂ ਕੋਲ। ਤੂੰ ਪਹਿਲਾਂ ਮਾਸੀ ਨਾਲ ਗੱਲ ਕਰ।
ਮਾਸੀ ਉਦੋਂ ਕਹੂਗੀ ਵੀ ਮੈਂ ਮਾੜੀ ਜੀ ਗੱਲ ਤੇ ਮੈਨੂੰ ਕੁੜੀ ਸਲਾਨੇ ਆ, ਕਰ ਲੈਣੀ ਆ ਮਾਸੀ ਨਾਲ ਤਾਂ ਮੈਂ ਗੱਲ।
ਮਾੜੀ ਜੀ ਗੱਲ ਆ ਇਹ, ਮਾੜੀ ਜੀ ਗੱਲ ਆ? ਕੁੜੀ ਘਰੇ ਆ ਕੇ ਬੈਠ ਗਈ, ਅਗਲਿਆਂ ਨੇ ਜੇ ਕਹਿ ਤਾ ਚੱਕੋ ਸਮਾਨ, ਅਸੀਂ ਤਾਂ ਵਸਾਉਣੀ ਨਹੀਂ, ਫਿਰ ਕੀ ਕਰੇਂਗੀ?
ਹਾਂ,
ਕਿੱਧਰ ਧੱਕਾ ਦੇਂਗੀ ਇਹਨੂੰ? ਹੁਣ ਮੁੜ ਕੇ ਲਾਡੀ ਦਾ ਦੂਜੇ ਥਾਂ ਕਰਨਾ ਵੀ ਨਹੀਂ ਹੈਗਾ। ਮੁੜ ਕੇ ਕਿੱਥੇ, ਮੈਨੂੰ ਦੱਸ ਕਿੱਥੇ ਬਿਠਾਏਂਗੀ ਇਹਨੂੰ?
ਗੱਲ ਤਾਂ ਉਹੀ ਹੈ, ਦੁਖੀ ਕਰ ਰੱਖਿਆ। ਉਹ ਕੁਛ ਨਹੀਂ ਕਹਿੰਦੇ, ਜੇ ਸਹੀ ਰਹੇ ਨਾ ਕੁਛ ਨਹੀਂ ਕਹਿੰਦੇ, ਵਧੀਆ ਪਰਿਵਾਰ ਹੈ ਉਹ।
ਇਹ ਆਪਣੇ ਵੱਲ ਚ ਕੱਢਣ ਪਾਉਣ ਨੂੰ ਹੈ ਨਹੀਂ ਕੁਛ।
ਚੱਲ ਮੈਂ ਕਰਦੀ ਹਾਂ ਫਿਰ ਮਾਸੀ ਨਾਲ ਫੋਨ ਕਰਾਂ।
ਹਾਂ, ਕਰ ਲਾ ਗੱਲ, ਹੋਰ ਕੀ ਹੈ, ਆਪਣੀ ਜਾਨ ਨੂੰ ਸਿਆਪਾ।
ਦੁਖੀ ਹੋਈ ਪਈ ਹਾਂ ਮੈਂ ਤਾਂ ਸੱਚੀ।
ਉਧਰ ਲਾਡੀ ਨੇ ਤਪਾਇਆ ਹੋਇਆ, ਉਧਰ ਇਹਨੇ ਤਪਾਇਆ ਹੋਇਆ, ਦੋਨੇ ਭੈਣ ਭਰਾ ਲਹੀ ਬੈਠੇ ਆ ਪੰਤਾ।
ਹਾਂ, ਉਹ ਭਾਈ ਸੱਚਾ ਬੋਲਦਾ, ਉਹ ਵੀ ਕੀ ਕਰੇ, ਉਹਨੂੰ ਮੈਂ ਕਿਵੇਂ ਕੁਛ ਕਹਿਦਾ ਹੁਣ।
ਕੁੜ ਕੀ ਕਰੀ ਜਾਨੀ ਐ?
ਬੇਬੇ, ਆਹ ਸਾਫ ਸਫਾਈ ਜੀ ਕਰਕੇ ਹਟੀ ਸੀ। ਜੱਸ ਕਹਿੰਦਾ ਮੈਨੂੰ ਚੌਲ ਬਣਾ ਕੇ ਦਿਓ, ਚੌਲ ਜੇ ਬਣਾ ਕੇ ਹਟੀ ਆਂ।
ਚੱਲ ਚੰਗਾ ਹੋ ਗਿਆ, ਖਾ ਲੂਗਾ ਦੋ ਬੁਰਕੀਆਂ। ਤੇ ਨਾਲੇ ਮੈਂ ਤੈਨੂੰ ਐ ਕਹਿੰਦੀ ਆ, ਮੈਂ ਚੌਲਾਂ ਦਾ ਆਟਾ ਲਿਆਈ ਤੇ ਇਹਨਾਂ ਨੂੰ ਬਣਾ ਲਈ ਹੁਣ, ਚੰਗਾ?
ਹੋਰ ਅੱਛਾ, ਲਿਆਈ?
ਹਾਂ ਲਿਆਈ, ਆ ਪਿਆਗਾ 2 ਕਿਲੋ ਆਂਗਾ, ਬਾਕੀ ਹੋਰ ਸਮਾਨ ਸੱਲਾ ਜਿਹਾ ਜਿਹੜਾ ਇਹਦੇ ਵਿੱਚ ਪਾਉਣਾਗਾ।
ਚੱਲ ਚੱਲ ਕੋਈ ਨਹੀਂ ਬੇਬੇ, ਖੋਪਾ ਖੂਪਾ ਸਾਰਾ ਕੁਝ ਪਵਾ ਲੈ।
ਸਾਰਾ ਕੁਛ ਲਿਆਈ ਮੈਂ। ਇਹਦੇ ਵਿੱਚ ਜਿਹੜਾ ਪਿੰਨੀਆਂ ਦੇ ਮਹਾਂ ਭਾਈ ਸਮਾਨ ਪੈਂਦਾ ਸਾਰਾ ਦੇ ਦਿਓ। ਉਹਨਾਂ ਨੇ ਸਾਰਾ ਪਾਤਾ, ਕਹਿੰਦਾ ਬੇਬੇ ਸਾਰਾ ਸੀ ਨਾ ਰਗੜਿਆ ਰਗੜਾਇਆ ਜਿਹਾ ਹੀ ਹੈਗਾ।
ਚੱਲ ਕੋਈ ਨਹੀਂ।
ਹੋਰ ਸਾਰਾ। ਤੇ ਨਾਲੇ ਮੈਂ ਤੈਨੂੰ ਐ ਪੁੱਛਦੀ ਸੀ, ਉਹਨੇ ਤੂੰ ਲਾ ਲਿਆ ਫੋਨ?
ਲਾ ਲਿਆ ਫੋਨ ਤਾਂ ਬੇਬੇ ਮੈਂ।
ਹਾਂ।
ਉਹਦੀ ਮਾਂ ਨੂੰ ਮੈਂ ਆਖਿਆ ਤੁਸੀਂ ਤਾਂ ਮੁੜ ਕੇ ਗੱਲ ਹੀ ਨਹੀਂ ਕਰੀ, ਤੇ ਉਹਨੇ ਤਾਂ ਰਕਾਨ ਨੇ ਆਈ ਨਹੀਂ ਦੱਸਿਆ ਜਾ ਕੇ ਵੀ ਮੈਂ ਰੁੱਸ ਕੇ ਆਈ ਹਾਂ।
ਹਾਏ ਦੇਖ, ਮੈਂ ਤੈਨੂੰ ਕਹੀ ਸੀ ਮਹਾ ਭਾਈ ਕੋਈ ਹੈਗੀ ਗੱਲ ਜਿਹੜੀ ਇਹ ਕੁੜੀ ਰੱਖਦੀ ਐ ਲਕੋ ਗੱਲਾਂ ਦੇ। ਹੈ ਤੁਸੀਂ ਮਾਂ ਪੁੱਤ ਮੇਰੀ ਗੱਲ ਇੱਕ ਨਹੀਂ ਮੰਨੀ, ਇੱਕ ਮੰਨੀ ਹੋਵੇ ਉਹੀ ਆ ਗਈ ਨਾ ਮੂਹਰੇ ਸਾਰੀ ਗੱਲ।
ਹਾਂ। ਬੇਬੇ, ਹੁਣ ਮੇਰੀ ਗੱਲ ਪੂਰੀ ਤਾਂ ਸੁਣ ਲਾ।
ਸੁਣ ਲਾ ਪੂਰੀ। ਮੈਨੂੰ ਤਾਂ ਜਦੋਂ ਤੂੰ ਉਹਦੀ ਗੱਲ ਛੇੜ ਲੈਂਦੀ ਨਾ, ਮੈਨੂੰ ਤਾਂ ਘਬਰਾਹਟ ਆਉਣ ਲੱਗ ਜਾਂਦਾਗਾ।
ਕਹਿੰਦੀ ਮੈਨੂੰ ਜੱਸ ਛੱਡ ਕੇ ਗਿਆ। ਮੈਂ ਕਿਹਾ ਜੱਸ ਤਾਂ ਕੋਈ ਛੱਡਣ ਨਹੀਂ ਆਇਆਗਾ।
ਗੱਪ ਮਾਰਤਾ ਆਪਦੀ ਮਾਂ ਕੋਲ।
ਦੇਖ ਲੈ ਕਿੱਡੇ ਕਿੱਡੇ ਝੂਠ ਬੋਲਦੀ ਆ।
ਹਾਂ, ਤੇ ਮੈਂ ਉਹਦੀ ਮਾਂ ਨੂੰ ਆਖਿਆ, ਤੈਨੂੰ ਵੀ ਐ ਦੀ ਨਾ ਸਿਆਣੀ ਬਿਆਣੀ ਐ ਵੀ ਉੱਤੇ ਤਿਉਹਾਰ ਆਇਆ ਪਿਆਗਾ ਤੇ ਉਹਨਾਂ ਨੇ ਲੋਹੜੀ ਨਹੀਂ ਵੰਡਣੀ, ਤੂੰ ਤੇਰੀ ਧੀ ਨੂੰ ਪੁੱਛ ਨਹੀਂ ਸਕਦੀ ਇਹ ਗੱਲ ਵੀ ਭਾਈ ਚੱਲ ਤੈਨੂੰ ਤੇਰੇ ਸਹੁਰੇ ਛੱਡ ਕੇ ਆਵਾਂ? ਤੇਰੇ ਸਹੁਰਿਆਂ ਨੇ ਲੋਹੜੀ ਨਹੀਂ ਵੰਡਣੀ ਹੈਗੀ।
ਲੋਹੜੀ ਵੰਡਣੀ, ਬਾਕੀ ਸਿਰੇ ਜਦੋਂ ਇਹ ਆਈ ਆ, ਤੂੰ ਉਹਦੀ ਫੋਨ ਲਾ ਕੇ ਪੁੱਛ ਵੀ ਭਾਈ ਇਹ ਕੱਲੀ ਕਿਵੇਂ ਆ ਗਈ ਹੈ? ਜੱਸ ਨਾਲ ਤਿਉਹਾਰ ਦੇ ਦਿਨ ਚੱਲੀ ਜਾਂਦੀ, ਜੱਸ ਕਿਵੇਂ ਛੱਡ ਜੂਗਾ?
ਹਾਂ, ਕਿ ਜੱਸ ਛੱਡ ਕੇ ਗਿਆ ਇਹ ਉਹਨਾਂ ਨੂੰ ਆਂਦੀ ਮੈਂ ਤਾਂ ਤਾਂ ਆਈ ਹੈਗੀ। ਬੇਬੇ ਕਹਿ ਤਾਂ ਹੋਊਗਾ, ਮਾਰਤਾ ਹੋਊ ਗੱਪ ਵੀ ਮੈਨੂੰ ਬਾਹਰ ਕੇ ਤਾਰ ਕੇ ਮੁੜ ਕੇ ਜਾਏ, ਉਹਨਾਂ ਨੂੰ ਤਾਂ ਪਤਾ ਹੀ ਨਹੀਂਗਾ। ਹੁਣ ਮੈਂ ਜੱਸ ਨਾਲ ਕਰਦੀ ਆ ਗੱਲ, ਉਹਦੀ ਮਾਂ ਨੂੰ ਦੱਸਣ ਦੇ ਦੁਬਾਰੇ ਕੀ ਆਂਦੀ।
ਨਾ ਉਹਦੇ ਕਿੱਡਾ ਝੂਠ ਬੋਲੀ ਜਾਂਦੀ ਸੀਗੀ, ਆਖੇ ਮੇਰੀ ਸਹੇਲੀ ਦੀ ਮਾਂ ਢਿੱਲੀ ਹੈਗੀ ਤੇ ਮੈਂ ਆਖੇ ਜਾਨੀ ਆ ਉਹਨੂੰ ਦਵਾਈ ਦਵਾਉਣ। ਜੇ ਅਗਲੇ ਦਵਾਈਆਂ ਦਵਾਉਣ ਵਾਲੇ ਹੈਗੇ ਵੀ ਤੂੰ ਕਿੱਧਰੋਂ ਦਵਾਈਆਂ ਦਵਾ ਲਿਆਵੇਂਗੀ?
ਫਿਰ ਇੱਥੋਂ ਹੀ ਤਾਂ ਮੇਰੇ ਨਾਲ ਰੁੱਸੀ ਐ, ਜਿਹਨੂੰ ਦਵਾਈ ਦਵਾਉਣੀ ਐ ਉਹਦੀ ਤਾਂ ਗੌਰ ਨਹੀਂ ਕਰੀ ਸੀਗੀ ਜਵਾਕ ਦੀ ਤਾਂ, ਵੀ ਇਹਨੂੰ ਕਿਹੜੇ ਟਾਈਮ ਤੇ ਕੋਈ ਗੋਲੀ ਪੂੜੀ ਦੇਣੀ ਐ।
ਹੁਣ ਤਾਂ ਤੂੰ ਮੰਜੇ 'ਚ ਪਏ ਨੂੰ ਛੱਡ ਕੇ ਤੁਰੀ ਜਾਂਦੀ ਆ ਹੈ, ਤੇ ਤੈਨੂੰ ਦੂਜਿਆਂ ਦੀਆਂ ਮਾਵਾਂ ਦਾ ਤੈਨੂੰ ਦਰਬ ਆ ਗਿਆ।
ਹਾਂ, ਲੋਕਾਂ ਦੀਆਂ ਬੁੜੀਆਂ ਦਾ ਫਿਕਰ ਹੋ ਗਿਆ।
ਫਿਕਰ ਹੋ ਗਿਆ। ਭਾਈ ਇਹਨੂੰ ਤੁਸੀਂ ਮਾੜਾ ਮੋਟਾ ਨਾ ਧਿਆਨ ਰੱਖੋ ਇਹਦਾ, ਇਹਨੂੰ ਚੰਡੋ ਮਾੜਾ ਮੋਟਾ। ਤੈਨੂੰ ਮੈਂ ਕਿੱਦਾਂ ਦੀ ਕਹੀ ਜਾਂਦੀ ਆ, ਭਾਈ ਇਹਦਾ ਮਾੜਾ ਮੋਟਾ ਧਿਆਨ ਰੱਖਿਆ ਕਰੇ, ਕਿੱਥੇ ਫੋਨ ਲਾਉਂਦੀ ਆ, ਕਿੱਥੇ ਫੋਨ ਲਾਉਂਦੀ ਨੀਗੀ। ਨਾਲੇ ਬਾਕੀ ਸਿਰੇ ਮੈਂ ਤੈਨੂੰ ਗੱਲ ਹੋਰ ਦੱਸਦੀ ਆ, ਇਹਦੀ ਮਾਂ ਦੀ ਤੇ ਇਹਦੀ ਇੱਕੋ ਹੀ ਗੱਲ ਆ, ਰਲੰਗਾ ਮਿਲੰਗਾ ਫਿਰਦੀਆਂ ਮਾਵਾਂ ਧੀਆਂ।
ਬੇਬੇ ਹੁਣ ਗੱਲ ਕਰੀ ਬਿਨਾ ਨਹੀਂ ਲਿਆਉਂਦੇ, ਦੇਖੀ ਜੂ ਆਪਣੀ ਤਾਂ ਲੋਹੜੀ ਸਾਲ ਨੂੰ ਕਿਹੜਾ ਫਿਰ ਲੋਹੜੀ ਨਹੀਂ ਆਉਣੀਗੀ ਵੀ ਕੋਈ ਹੋਣੀ ਆਈ ਹੈ ਲੋਹੜੀ, ਆਪਾਂ ਤਾਂ ਸਾਲ ਨੂੰ ਵੰਡ ਦਿਆਂਗੇ ਲੋਹੜੀ। ਗੱਲ ਕਰ, ਆਪਾਂ ਸਾਰੀ ਗੱਲਬਾਤ ਕਰਕੇ ਲਿਆਵਾਂਗੇ ਉਹਦੇ ਭਰਾ ਨਾਲ ਗੱਲ ਕਰਕੇ ਵੀ ਭਈ ਇਹ ਆਹ ਕਰਤੂਤਾਂ ਖਲਿਆਰਦੀ ਫਿਰਦੀ ਹੈ, ਫੇਰ ਨਾ ਸਾਨੂੰ ਚਾਰ ਦਿਨਾਂ ਨੂੰ ਕਹਿ ਦੇ।
ਇਹਦੀ ਭਰਜਾਈ ਸਿਆਣੀ ਆ, ਨਾਲੇ ਇਹਦਾ ਭਰਾ ਵੀ ਸਿਆਣਾ ਗਾ। ਸਾਰੀ ਗੱਲ ਇਹਦੀ ਭਰਜਾਈ ਨਾਲ ਤੇ ਇਹਦੇ ਭਰਾ ਨਾਲ ਕਰਕੇ ਫੇਰ ਆਪਾਂ ਲਿਆਵਾਂਗੇ, ਉਹਨਾਂ ਚਿਰ ਆਪਾਂ ਲਿਆਉਂਦੇ ਨਹੀਂਗੇ। ਕੱਲ ਕੱਲਾਂ ਨੂੰ ਕੋਈ ਗੱਲਬਾਤ ਬਣ ਗਈ ਕੁੜੇ, ਆਪਣਾ ਕਾਲਾ ਮੂੰਹ ਕਰ ਜੂਗੀ ਇਹ।
ਉਹੀ ਤਾਂ ਹੈ ਬੇਬੇ, ਮੈਨੂੰ ਵੀ ਹਾਈ ਡਰ ਲੱਗਦਾ ਹੈ ਵੀ ਐਡੇ ਐਡੇ ਝੂਠ, ਹਰਪ੍ਰੀਤ ਐਡੀ ਉਮੀਦ ਨਹੀਂ ਸੀ ਵੀ ਇਹੋ ਜਿਹੇ ਗੱਪ ਮਾਰਿਆ ਕਰੂਗੀ ਹਰਪ੍ਰੀਤ, ਪਰ ਹਰਪ੍ਰੀਤ ਤਾਂ ਪੈਰਾਂ ਤੋਂ ਲਾ ਕੇ ਸਿਰ ਤੱਕ ਝੂਠੀ ਏ।
ਪੁੱਤ ਮੈਂ ਤੈਨੂੰ ਐਂ ਦੱਸਦੀ ਸੀ ਉਦੋਂ ਵੀ ਨੋਹ ਧੀ ਨੂੰ ਨਾ ਇੰਨਾ ਨਹੀਂ ਖੁੱਲਾ ਕਰੀਦਾ ਹੁੰਦਾਗਾ, ਮਾੜਾ ਮੋਟਾ ਨੋਹ ਧੀ ਵਾਲੇ ਕਰੀਦੇ ਹੁੰਦੇ ਆ ਕੰਮ ਧੰਦੇ। ਤੂੰ ਤਾਂ ਬਸ ਉਹਦੇ ਢਿੱਡ 'ਚ ਵੜ ਗਈ, ਉਹ ਤੇਰੇ ਢਿੱਡ 'ਚ ਤਾਂ ਨਹੀਂ ਵੜੀ।
ਬੇਬੇ ਮੈਂ ਆ ਸਿਰਫ ਮੁੰਡੇ ਦੇ ਮੂੰਹ ਕੰਨੀ ਦੇਖ ਕੇ, ਇਸੇ ਨੇ ਸਭ ਕੁਝ ਕੀਤਾ, ਇਸੇ ਨੇ ਪੜਨ ਲਾਈ, ਇਹਨੇ ਸਭ, ਮੈਨੂੰ ਆਏ ਹੋ ਗਿਆ ਵੀ ਚੱਲ ਮੇਰਾ ਜਵਾਕ ਖੁਸ਼ ਰਹੇ, ਜੇ ਇਹ ਖੁਸ਼ ਹੈਗੇ ਤਾਂ ਮੈਂ ਖੁਸ਼ ਹੈਗੀ। ਇਹਨਾਂ ਨੂੰ ਹੱਸਦੇ ਦੇਖ ਕੇ ਹੀ ਮੈਂ ਖੁਸ਼ ਹੁੰਦੀ ਸੀ। ਚੱਲ ਕੋਈ ਨਹੀਂ ਵੀ ਇਹਨਾਂ ਦੀ ਜ਼ਿੰਦਗੀ ਹੈ, ਜਿਵੇਂ ਮਰਜ਼ੀ ਜਿਉਣ।
ਆ ਫਿਰ ਦੇਖ ਲਾ ਕੀ ਕੀ ਝੂਠ ਬੋਲੀ ਜਾਂਦੀ ਹੈਗੀ ਹੈ। ਉਹ ਆਈ ਨਹੀਂ ਦੇਖਦੀ ਗੀ ਵੀ ਐਡਾ ਜਵਾਕ ਨਰਮ ਹੈਗਾ, ਵੀ ਇਹਨੂੰ ਮੈਂ ਕੀ ਕੀ ਝੂਠ ਬੋਲਦੀ ਹੈਗੀ।
ਚੱਲ ਕੋਈ ਨਹੀਂ ਬੇਬੇ, ਦੱਸਣ ਦੇ ਉਹਦੀ ਮਾਂ ਨੂੰ ਕੀ ਜਵਾਬ ਸਵਾਬ ਦਿੰਦੀ ਹੈ। ਤੇ ਬਾਕੀ ਚੱਲ ਤੂੰ ਅੰਦਰ ਵਗ ਚੱਲ, ਮੈਂ ਚਾਹ ਕਰਕੇ ਲਿਆਉਣੀ ਤੇਰੇ ਵਾਸਤੇ, ਠੰਡ ਚੋਂ ਆਈ ਹੈ।
ਭਾਈ ਡੀਕ ਲਾ ਉਹਦੀ ਮਾਂ ਦੇ ਫੋਨ ਨੂੰ, ਕੀ ਆਂਦੀ ਉਹਦੀ ਮਾਂ।
ਚੱਲ ਆਹੋ ਬੇਬੇ, ਕੋਈ ਨਹੀਂ।
ਜਾਂ ਚਾਹ ਦੀ ਘੁੱਟ ਕਰ ਲਿਆ ਨਾ ਮੁੰਡੇ ਨੂੰ ਦੇ ਦੇ ਘੁੱਟ ਚਾਹ ਦੀ, ਨਾਲ ਮੈਂ ਪੀ ਲੂੰਗੀ।
ਚੰਗਾ।
ਆ ਬੇਬੇ ਤੋਂ ਮੈਨੂੰ ਅੱਡ ਸੁਣਨੀਆਂ ਪੈਂਦੀਆਂ ਨੇ, ਕਰਦੀ ਹਰਪ੍ਰੀਤ ਹੈ, ਸੁਣਨੀਆਂ ਮੈਨੂੰ ਪੈਂਦੀਆਂ ਚਾਰ ਚੁਫੇਰੇ। ਹੁਣ ਉਹਦੀ ਮਾਂ ਕੋਈ ਜਵਾਬ ਸਵਾਬ ਦੇਵੇ ਤਾਂ ਚੰਗਾ। ਐ ਨਹੀਂ ਪਤਾ ਕੀ ਬੋਲਣਗੀਆਂ ਮੂਹਰੋਂ।
ਹੋਰ ਦੱਸ ਭੈਣੇ, ਕਿਵੇਂ ਏਡੀ ਕਾਹਲੀ ਜੀ ਨਾਲ ਬੁਲਾਇਆ ਮੈਨੂੰ?
ਇਹ ਕਾਹਲੀ ਨਾਲ ਕੀ ਦੱਸਾਂ ਭੈਣੇ, ਐਂ ਦੱਸ ਵੀ ਹੋਰ ਤਾਂ ਖੈਰ ਸੁੱਖ ਆ ਸਾਰੇ?
ਨਹੀਂ, ਸਾਰੇ ਖੈਰ ਸੁੱਖ ਆ, ਵਧੀਆ ਸਭ। ਤੂੰ ਦੱਸ, ਮੈਂ ਤਾਂ ਉਹੀ ਗੱਲ ਤੇਰੀ ਚਿੰਤਾ, ਜਦੋਂ ਤੂੰ ਫੋਨ ਕਰਤਾ ਮੈਨੂੰ ਭੱਜਣਾ ਪਿਆ ਛੇਤੀ ਛੇਤੀ।
ਆ ਕੀ ਦੱਸਾਂ ਮੈਂ, ਮੈਨੂੰ ਤਾਂ ਕੁੜੀ ਦਾ ਹੀ ਪੰਗਾ ਰਹਿੰਦਾ ਰੋਜ਼। ਹੈਂ, ਤੀਜੇ ਇੱਕ ਦਿਨ ਇਹਨਾਂ ਦੇ ਨੀ ਝੱਜੂ ਖਾਨਾ ਮੁੱਕਦਾ।
ਹੁਣ ਕੀ ਹੋ ਗਿਆ?
ਹੁਣ ਇਹ ਹਰਪ੍ਰੀਤ ਆ ਗਈ, ਸਾਨੂੰ ਤਾਂ ਇਹਨੇ ਦੱਸਿਆ ਨਹੀਂ ਵੀ ਮੈਂ ਲੜ ਕੇ ਆਈ ਆ।
ਹਾਂ।
ਤੇ ਉਹ ਇਹਦੀ ਸੱਸ ਨੇ ਸਾਡੇ ਕੋਲੇ ਫੋਨ ਕਰਤਾ ਵੀ ਭਾਈ ਹਰਪ੍ਰੀਤ ਲੜ ਕੇ ਗਈ ਹੈ, ਨਾ ਤਾਂ ਤੁਸੀਂ ਸਾਨੂੰ ਫੋਨ ਕਰਿਆ ਕੋਈ ਤੇ ਨਾ ਤੁਸੀਂ ਛੱਡਣ ਆਏ, ਮੂਹਰੇ ਤਿਉਹਾਰ ਆਉਂਦਾ ਹੈ।
ਹੂੰ।
ਤੇ ਫਿਰ ਅਸੀਂ ਪੁੱਛਿਆ ਇਹਨੂੰ ਵੀ ਕੀ ਗੱਲ, ਸਾਨੂੰ ਦੱਸਿਆ ਨਹੀਂ? ਅਕੇ ਮੈਂ ਤਾਂ ਉਹੀ ਨਹੀਂ ਤੁਹਾਡੇ ਕੋਲੇ ਗੱਲ ਕਰੀ, ਅਕੇ ਮੇਰੇ ਨਾਲ ਤਾਂ ਲੜਦੇ ਆ ਸਾਰਾ ਟੱਬਰ।
ਕੋਈ ਗੱਲ ਤਾਂ ਹੋਈ ਹੋਊਗੀ, ਕਿਸੇ ਗੱਲ ਪਿੱਛੇ ਤਾਂ ਬੋਲਦੇ ਹੋਣਗੇ, ਐਵੇਂ ਪਾਗਲ ਥੋੜੀ ਆ ਉਹ।
ਉਹੀ ਤਾਂ ਗੱਲ ਆ, ਅਸੀਂ ਵੀ ਇਹਨੂੰ ਇਹੀ ਗੱਲ ਸਮਝਾਈ ਸੀ, ਸਾਨੂੰ ਕੋਈ ਗੱਲ ਤਾਂ ਦੱਸਦਾ ਸਾਰੀ ਵੀ ਗੱਲ ਕੀ ਹੋਈ ਆ। ਕਹਿੰਦੀ ਕੁਛ ਨਹੀਂ, ਸਾਰਾ ਦਿਨ ਕਿਚ ਕਿਚ ਕਰਦੇ ਆ, ਕਦੇ ਤੁਹਾਨੂੰ ਫੋਨ ਕਰ ਦਿੰਦੇ, ਕਦੇ ਕਿਸੇ ਨੂੰ ਫੋਨ ਕਰ ਦਿੰਦੇ। ਕਹਿੰਦੀ ਮੈਨੂੰ ਤਾਂ ਇਹ ਗੱਲ ਚੰਗੀ ਨਹੀਂ ਲੱਗਦੀ।
ਮਨਿੰਦਰ ਦੇਖ ਪੁੱਤ, ਐਵੇਂ ਤਾਂ ਕੋਈ ਪਾਗਲ ਨਹੀਂ ਹੁੰਦਾ ਜਿਹੜਾ ਆਪਦੇ ਘਰੇ ਕਲੇਸ਼ ਪਾਵੇ।
ਹਾਂ।
ਕੋਈ ਤਾਂ ਗੱਲ ਹੋਈ ਹੋਊਗੀ ਮਾੜੀ ਮੋਟੀ, ਕੋਈ ਇਹਦੀ ਗਲਤੀ ਹੋਣੀ, ਇਹਨੂੰ ਰੋਕਦੇ ਹੋਣੇ ਆ ਉਹ।
ਪਤਾ ਹੀ ਨਹੀਂ
ਤਾੜੀ ਤਾਂ ਕਦੇ ਇੱਕ ਹੱਥ ਨਾਲ ਤਾਂ ਵੱਜਦੀ ਨੀ ਮਾਸੀ, ਉਹਨਾਂ ਦੀ ਵੀ ਹੋਊ ਗਲਤੀ, ਇਹਦੀ ਵੀ ਹੋਊਗੀ।
ਦੋਨਾਂ ਤਰ੍ਹਾਂ ਦੀ ਹੋਊ ਭਾਈ, ਹੁਣ ਮਾੜੀ ਮੋਟੀ ਗੱਲ ਤਾਂ ਜੇ ਕਿਸੇ ਗੱਲ ਪਿੱਛੇ ਕਲੇਸ਼ ਪਿਆ ਹੋਊਗਾ।
ਪਰ ਅਸੀਂ ਤਾਂ ਹੀ ਕਹਿੰਦੇ ਸੀ, ਤੂੰ ਤਾਂ ਉਹਨਾਂ ਨੂੰ ਵੀ ਜਾਣਦੀ ਆ, ਤੂੰ ਮਾੜੀ ਉਹਨਾਂ ਨਾਲ ਗੱਲ ਕਰਕੇ ਦੇਖ ਲੈ ਕੀ ਕਹਿੰਦੇ ਆ। ਆ ਤੂੰ ਸਮਝਾ ਕੇ ਦੇਖ ਲੈ, ਅਸੀਂ ਬਥੇਰੀ ਗੱਲ ਕਰ ਲਈ ਇਹਦੇ ਨਾਲ, ਸਾਡੇ ਕੋਲ ਤਾਂ ਨਹੀਂ ਕੋਈ ਗੱਲ ਕਰਦੀ ਹੈ, ਸਾਨੂੰ ਤਾਂ ਹੀ ਕਹੀ ਜਾਂਦੀ ਆ ਮੈਨੂੰ ਕਿਚ ਕਿਚ ਪਸੰਦ ਨਹੀਂ, ਮੈਂ ਨਹੀਂ ਜਾਣਾ। ਹੁਣ ਮਾਸੀ ਘਰੇ ਕਿਵੇਂ ਬਿਠਾਵਾਂਗੇ ਅਸੀਂ ਇਹਨੂੰ?
ਨਾ ਭਾਈ, ਘਰੇ ਘੁਰੇ ਕੋਈ ਨਹੀਂ ਬਿਠਾਇਆ ਜਾਂਦਾ ਗਾ, ਮੈਂ ਤੈਨੂੰ ਦੱਸਾਂ। ਕੋਈ ਨਹੀਂ, ਮੈਂ ਉਹਨਾਂ ਨਾਲ ਗੱਲ ਕਰ ਲੈਣੀ ਹੈਗੀ, ਪੁੱਛ ਲੈਣੀ ਆ ਪਹਿਲਾਂ ਉਹਨਾਂ ਨੂੰ ਵੀ ਭਾਈ ਕੀ ਗੱਲ ਹੈਗੀ, ਫੇਰ ਤੁਹਾਡੇ ਮੂੰਹ ਤੇ ਕਰਾ ਦੂੰ ਹਨਾ।
ਵੀ ਕੀ ਗੱਲ ਹੈ। ਹਾਂ, ਵੀ ਕੀ ਗੱਲ ਹੈ, ਕਿਉਂ ਤੁਸੀਂ ਕਲੇਸ਼ ਪਾਇਆ ਹੈ?
ਹਾਂ, ਵੀ ਚੱਲ ਗੱਲ ਵਿੱਚੋਂ ਪਤਾ ਲੱਗ ਜੇ ਆਪਾਂ ਨੂੰ ਵੀ ਆਹ ਗੱਲ ਦਾ ਕਲੇਸ਼ ਹੈਗਾ ਇਹਨਾਂ ਦੇ ਘਰੇ, ਫਿਰ ਉਹ ਆਪਾਂ ਰੋਕਾਂਗੇ ਭਾਈ, ਜੇ ਇਹਦੇ ਚ ਗਲਤੀ ਹੋਈ ਆਪਣੇ ਯਾਰ ਚ ਤੇ ਇਹਨੂੰ ਕਹਿ ਦਾਂਗੇ ਆਪਾਂ।
ਹਾਂ ਹਾਂ,
ਅਸੀਂ ਤਾਂ ਇਹਨੂੰ ਦੋਨੇ ਮਾਵਾਂ ਧੀਆਂ ਨੂੰ ਬਥੇਰਾ ਕਿਹਾ ਪਹਿਲਾਂ ਵੀ, ਅਸੀਂ ਦੋਨੇ ਜਣੀਆਂ ਬਹਿ ਗਈਆਂ, ਵਿਚਾਲੇ ਬਿਠਾ ਲਿਆ ਉਹਨੂੰ, ਬਥੇਰਾ
ਹਾਂ,
ਬਥੇਰਾ ਮੱਥਾ ਮਾਰਿਆ।
ਸਮਝਾਇਆ, ਬਥੇਰਾ ਸਮਝਾਇਆ, ਬਸ ਇੱਕ ਗਲਤੀ ਅੜੀ ਹੋਈ ਹੈ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਹੂੰ।
ਹੁਣ ਤੁਹਾਨੂੰ ਪਤਾ ਜੇ ਲਾਡੀ ਨੂੰ ਪਤਾ ਲੱਗ ਗਿਆ ਮੁੜ ਕੇ ਇੱਥੇ ਉੱਧਰ ਤਾਂ ਕਲੇਸ਼ ਹੋਏ ਹੋਇਆ, ਇੱਥੇ ਵੀ ਕਲੇਸ਼ ਹੋਊਗਾ।
ਜਾਏ ਬਿਨਾਂ ਕਿਉਂ ਨਹੀਂ, ਕਿਵੇਂ ਸਰੂਗਾ, ਮੈਨੂੰ ਐ ਤਾਂ ਦੱਸ ਕਿੰਨਾ ਕੁ ਚਿਰ ਇੱਥੇ ਬੈਠੀ ਰਹੂਗੀ?
ਉਹੀ ਤਾਂ ਮੈਂ ਕਹਿੰਦੀ ਐ ਵੀ ਵਿਆਹੀ ਐ, ਤੈਨੂੰ ਮੁੜ ਕੇ ਤਾਂ ਨਹੀਂ ਮੈਂ ਘਰੇ ਬਿਠਾਉਣੀ, ਅਗਲੇ ਕਹਿਣਗੇ ਮਾਂ ਨਹੀਂ ਤੋਰਦੀ।
ਹਾਂ, ਫਿਰ ਉਹ ਤੇ ਗੱਲ ਅਗਲਾ ਮਾਂ ਨੂੰ ਫੜ ਲੈਂਦਾਗਾ।
ਹਾਂ,
ਗੱਲ ਤਾਂ ਇਹ ਨਾ ਐ ਨਹੀਂ ਕਸੂਰ ਦੇਖਦਾ ਧੀ ਪੁੱਤ ਦਾ, ਜਾਂ ਧੀ ਪੁੱਤ ਨੇ ਕੀ ਗਲਤੀ ਕੀਤੀ ਇਹ ਨਹੀਂ ਵੇਖਦੇ।
ਨਾਲੇ ਮਾਸੀ ਗੱਲ ਇਹ ਆ, ਲੋਕ ਕੀ ਆਖਣਗੇ, ਪਹਿਲਾਂ ਇਹਨਾਂ ਦੇ ਆਪ ਦੇ ਘਰੇ ਕਲੇਸ਼ ਪਿਆ ਹੋਇਆ ਸੀ, ਲਾਡੀ ਐਂ ਕਰੀ ਜਾਂਦਾ ਸੀ, ਹੁਣ ਕੁੜੀ ਆ ਗਈ, ਕੁੜੀ ਦਾ ਕਲੇਸ਼ ਪਿਆ ਹੋਇਆ, ਵੀ ਇਹਨਾਂ ਦੇ ਜਵਾਕ ਹੀ ਨਹੀਂ ਚੱਜ ਨਾਲ ਘਰ ਵਸਾ ਸਕਦੇ।
ਹਾਂ, ਉਹੀ ਤਾਂ ਗੱਲ ਹੈਗੀ।
ਚਲ ਮੈਂ ਤਾਂ ਚਾਹ ਬਣਾ ਕੇ ਲਿਆਉਣੀ, ਉਹਨੂੰ ਭੇਜਦੀ ਆ ਤੁਹਾਡੇ ਕੋਲ।
ਚਾਹ ਧਰ ਲੈ ਪੁੱਤ, ਭੇਜ ਦੇ।
ਭੇਜ ਦੇ ਉਹਨੂੰ।
ਪੁੱਛ ਲੈਣੀ ਆ ਕਿਰਾ ਮੈਂ।
ਬਲਾਈ ਦੁਖੀ ਹੋਏ, ਮੁੰਡੇ ਤੇ ਮੈਨੂੰ ਉਦੋਂ ਡਰ ਲੱਗੀ ਜਾਂਦਾ ਵੀ ਜੇ ਉਹਨੂੰ ਪਤਾ ਲੱਗ ਗਿਆ, ਉਹ ਕਹੂਗਾ ਤੁਸੀਂ ਦੋਨੇ ਸੱਸ ਨੂੰਹਾਂ ਸਿਰੇ ਚੜਾਉਂਦੀਆਂ ਉਹਨੂੰ।
ਨਹੀਂ, ਉਹੀ ਤਾਂ ਗੱਲ ਆ, ਜਵਾਕਾਂ ਤੋਂ ਵੀ ਡਰ ਲੱਗਦਾ ਹੈਗਾ। ਨਾਲੇ ਆਏ ਹੈਗਾ ਕੋਈ ਮਾੜੀ ਮੋਟੀ ਜੋ ਕੋਈ। ਹਾਂ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਆ?
ਵਧੀਆ, ਤੁਸੀਂ ਦੱਸੋ, ਠੀਕ ਹੋ?
ਹਾਂ, ਠੀਕ ਆ, ਵਧੀਆ। ਹੋਰ ਕਿਵੇਂ ਸਹੁਰੇ, ਕਦੋਂ ਆਈ?
ਹਾਂ, 2 ਦਿਨ ਹੋ ਗਏ। ਠੀਕ ਨੇ, ਵਧੀਆ ਸਾਰੇ।
ਅੱਛਾ।
ਹਾਂਜੀ।
ਠੀਕ ਹੈ, ਮੈਨੂੰ ਤਾਂ ਤੇਰੀ ਮਾਂ ਨੇ ਬੁਲਾਇਆ ਸੀਗਾ, ਮੈਂ ਤਾਂ ਤਾਂ ਆਈ ਸੀਗੀ।
ਕਿਉਂ?
ਕੀ ਗੱਲ ਹੋ ਗਈ?
ਹਾਂ, ਉੱਥੇ?
ਹਾਂ।
ਕੋਈ ਗੱਲ ਨਹੀਂ ਹੋਈ, ਕੀ ਗੱਲ ਹੋਣੀ ਆ?
ਫਿਰ ਪੁੱਤ ਗੱਲ ਕੋਈ ਨਾ ਕੋਈ ਤਾਂ ਹੋਈ ਹੋਊਗੀ ਨਾ ਵੀ ਜਿਹੜਾ ਆਪਣਾ ਹੋਇਆਗਾ।
ਤੇਰੀ ਮਾਸੀ ਨੂੰ ਸਾਰੀ ਗੱਲ ਦੱਸ ਦੇ ਵੀ ਮੈਂ ਲੜ ਕੇ ਆਈ ਐ, ਕੋਈ ਗੱਲ ਨਹੀਂ ਹੋਈ।
ਮਾਸੀ, ਲੜ ਕੇ ਤਾਂ ਮੈਂ ਕੁਛ ਨਹੀਂ ਆਈ, ਛੁੱਟੀਆਂ ਸੀਗੀਆਂ ਤਾਂ ਕਰਕੇ ਮੈਂ ਇੱਥੇ ਮਿਲਣ ਆ ਗਈ ਇਹਨਾਂ ਨੂੰ।
ਨਹੀਂ, ਉਹ ਤਾਂ ਗੱਲ ਠੀਕ ਹੈ, ਚੱਲ ਮਿਲਣ ਆ ਗਈ, ਕੋਈ ਗੱਲ ਨਹੀਂ ਭਾਈ, ਮਿਲ ਲਿਆ, ਹੁਣ ਦੋ ਦਿਨ ਰਹਿ ਗਈ ਤੇ ਹੁਣ ਤੂੰ ਵਗ ਜਾ, ਤੈਨੂੰ ਛੱਡ ਆਉਂਦਾ ਲਾਡੀ ਜਾਂ ਤੇਰੀ ਮਾਂ ਛੱਡ ਆਉਂਦੀ ਹੈ।
ਕੋਈ ਨਾ ਮਾਸੀ, ਵਗ ਜੂੰਗੀ ਇੱਕ ਦੋ ਦਿਨਾਂ 'ਚ।
ਐ ਨਹੀਂ ਹੁੰਦਾ ਪੁੱਤ, ਦੇਖ ਹੁਣ ਮੂਹਰੇ ਤਾਂ ਤਿਉਹਾਰ ਆ ਗਿਆ ਲੋਹੜੀ ਦਾ ਹੈ, ਅਗਲੇ ਨੇ ਸੌ ਵਿਹਾਰ ਆਪਦੇ ਵੀ ਕਰਨੇ ਹੈਗੇ। ਫਿਰ ਤੂੰ ਇੱਥੇ ਬੈਠ ਕੇ ਕਿਵੇਂ ਸਰੂ ਤੇਰਾ ਕੰਮ?
ਇਹ ਤਾਂ ਹੁਣ ਐਂ ਕਹਿ ਦਿੰਦੀ ਦਾਦੀ ਬੋਲਦੀ ਐ, ਸੱਸ ਬੋਲਦੀ ਐ, ਤਾਂ ਚੱਲ ਦਾਦੀ ਦਾ ਜਿਹੋ ਜਿਹਾ ਸੁਭਾਅ ਚੱਲ ਬੋਲ ਪੈਂਦੀ ਐ, ਵੀ ਤੈਂ ਦਾਦੀ ਤੋਂ ਲੈਣਾ ਕੀ ਐ?
ਉਹੀ ਤਾਂ ਗੱਲ- ਉਹ ਤਾਂ ਪੁਰਾਣੇ ਜ਼ਮਾਨੇ ਦੀ ਹੈਗੀ ਆ, ਉਹ ਤਾਂ ਹੁਣ ਮੈਨੂੰ ਲੰਘਦੀ ਟੱਪਦੀ ਨੂੰ ਸੌ ਸੁਣਾ ਦਿੰਦੀ ਹੈ।
ਹਾਂ ਹਾਂ।
ਹੈ।
ਮਾਸੀ, ਇੰਨਾ ਵੀ ਨਹੀਂ ਹੁੰਦਾ, ਗੱਲ ਗੱਲ ਤੇ ਕਿਚ ਕਿਚ ਲਾਈ ਰੱਖਦੇ ਨੇ ਉਹ ਤਾਂ।
ਚੱਲ ਕੋਈ ਨਹੀਂ ਭਾਈ, ਜੇ ਕੁਝ ਕਹਿੰਦੇ ਆ ਤਾਂ ਕੋਈ ਸੁਣਨਾ ਵੀ ਪੈਂਦਾ ਹੁੰਦਾ, ਐ ਤਾਂ ਨਹੀਂ ਹੈਗਾ ਵੀ ਜੇ ਮਾੜਾ ਮੋਟਾ ਵੀ ਸੱਸ ਨੇ ਕਹਿਤਾ ਜਾਂ ਦਾਦੀ ਸੱਸ ਨੇ ਕੁਝ ਕਹਿਤਾ ਤਾਂ ਆਪਾਂ ਇੱਧਰ ਆ ਜਾਓ ਚੱਕ ਕੇ ਚੁੰਨੀ।
ਹੂੰ। ਭੈਣੇ, ਇਹ ਤਾਂ ਚੱਲਦੇ ਆਏ ਆ ਘਰਾਂ 'ਚ, ਹੈਂ, ਕਿਹਦੇ ਨੀ ਹੁੰਦੇ ਲੜਾਈ ਝਗੜੇ, ਸਭ ਦੇ ਹੀ ਹੁੰਦੇ ਆ।
ਇਹਦਾ ਧੁਰ ਧੁਰ ਤੋਂ ਹੀ ਆਉਂਦੀਆਂ ਐ ਲੋਟ ਮਾੜੀਆਂ ਮੋਟੀਆਂ ਹੁੰਦੀਆਂ।
ਹਾਂ
ਹੁਣ ਤੇਰੀ ਮਾਂ ਕਿਹੜਾ ਨਹੀਂ ਮਨਿੰਦਰ ਨਾਲ ਮਾੜਾ ਮੋਟਾ ਬੋਲਦੀ ਹੋਣੀ
ਗੱਲ ਤਾਂ ਤੁਹਾਡੀ
ਹਾਂ।
ਕਦੇ, 100 ਵਾਰੀ ਹੋ ਜਾਂਦਾਗਾ।
ਹੂੰ।
ਗਲਤੀ ਤਾਂ ਸੁਣ ਵੀ ਲਵਾਂ, ਜਦੋਂ ਬਿਨਾਂ ਗਲਤੀ ਤੋਂ ਬੋਲੀ ਜਾਣ ਫਿਰ ਮੈਂ ਕਿੱਥੋਂ ਸੁਣੀ ਜਾਵਾਂ ਉਹਨਾਂ ਦੀਆਂ?
ਉਹਨਾਂ ਨੂੰ ਓਹੋ, ਮੈਂ ਤਾਂ ਚਾਹ ਵੀ ਨਹੀਂ ਪੀ ਗਈ, ਆਈ ਆ ਗਈ ਉੱਠ ਕੇ।
ਚਾਹ ਬਣਾ ਦੇ ਮਨਿੰਦਰ ਛੇਤੀ।
ਉਹਨਾਂ ਨੂੰ ਮੇਰੀ ਗੱਲ ਸੁਣੋ, ਉਹਨਾਂ ਨੂੰ ਕਹਿਣ ਦਾ ਮੌਕਾ ਹੀ ਨਾ ਦੇ।
ਹਾਂ।
ਤੂੰ ਆਪ ਹੀ ਗੱਲ ਸੰਭਾਲ ਲੈ ਪਹਿਲਾਂ, ਕਿਉਂ ਮੌਕਾ ਦਿੰਨੀ ਹੈਗੀ ਵੀ ਜਿਹੜਾ ਤੈਨੂੰ ਕੋਈ ਗੱਲ ਕਹਿਣ? ਸਿਆਣੀ ਬਿਆਣੀ ਤੂੰ ਪੁੱਤ ਹੈਗੀ ਆ। ਨਾਲੇ ਮੈਂ ਕਿੰਨੇ ਕੁ ਵਾਰੀ ਜਾਊਂਗੀ ਉਹਨਾਂ ਨੂੰ ਕੌਣ ਕਹਿਣ।
ਨਾਲੇ ਰੋਜ਼ ਅਗਲਾ ਜਾਵੇਂਗੀ, ਨਾਲੇ ਅਗਲਾ ਕਹਿੰਦਾ ਪਤਾ ਨਹੀਂ ਕੀ ਗੱਲ ਹੈ ਜਿਹੜਾ ਰੋਜ਼ ਦਾ ਹੀ ਇਹਨਾਂ ਦਾ ਕੰਜਰਖਾਨਾ ਰਹਿੰਦਾ ਹੈ, ਵੀ ਤੀਜੇ ਕੁ ਦਿਨ ਪੰਚਾਇਤਾਂ ਕਰ ਲਾਂਦੇ ਆ, ਹੈਂ।
ਹੋਰ। ਗਲਤ ਗੱਲ ਆ ਪੁੱਤ, ਐ ਨਹੀਂ ਕਰਨਾ ਚਾਹੀਦਾ। ਜੇ ਕੋਈ ਗੱਲ ਹੈਗੀ ਮਨ ਦੇ ਵਿੱਚ ਤਾਂ ਬੈਠ ਕੇ ਮੈਨੂੰ ਦੱਸ ਦੇ, ਠੀਕ ਹੈ? ਨਹੀਂ ਆਦੀ ਭਰਜਾਈ ਮਨਿੰਦਰ ਨੂੰ ਦੱਸ ਦੇ ਵੀ ਜੇ ਕੋਈ ਗੱਲ ਜ਼ਿਆਦਾ ਤੈਨੂੰ ਦੁੱਖ ਤਕਲੀਫ ਹੈਗਾ।
ਆਈ ਇਹਨੂੰ ਕਿਹਾ ਹੈ।
ਮਾਸੀ, ਗੱਲ ਤਾਂ ਇਹੀ ਆ ਵੀ ਮੇਰੇ ਤੋਂ ਨਹੀਂ ਉਹਨਾਂ ਦੇ ਬਿਨਾਂ ਗੱਲ ਤੋਂ ਗੱਲਾਂ ਸੁਣੀਆਂ ਜਾਂਦੀਆਂ, ਮੈਂ ਤਾਂ ਨਹੀਂ ਉੱਥੇ ਜਾਣਾ, ਨਾ ਹੀ ਮੇਰੇ ਤੋਂ ਕਲੇਸ਼ 'ਚ ਰਿਹਾ ਜਾਵੇ।
ਲੈ।
ਐ ਨਹੀਂ ਪੁੱਤ ਸਰਦਾ ਫਿਰ ਵੀ ਕਲੇਸ਼ ਚ ਨਾ ਰਿਹਾ ਜਾਵੇ।
ਹੂੰ। ਆਈ ਕਹੀ ਜਾਂਦੀ ਹੈ, ਮੈਂ ਤਾਂ ਉੱਥੇ ਜਾਣਾ ਨਹੀਂ, ਮੈਂ ਤਾਂ ਉੱਥੇ ਜਾਣਾ ਨਹੀਂ, ਦੱਸ।
ਚੱਲ ਕੋਈ ਨਹੀਂ ਭੈਣੇ, ਤੂੰ ਚਾਹ ਦੀ ਘੁੱਟ ਬਣਾ, ਮੈਂ ਪੀ ਕੇ ਉਹਨਾਂ ਕੋਲ ਵੀ ਜਾ ਕੇ ਆਉਣੀ ਆ।
ਹਾਂ। ਆ ਜਾ ਅੰਦਰ ਆ ਜਾ, ਆ ਜਾ, ਚਾਹ ਪੀ ਲੈ।
ਠੀਕ ਹੈ ਨਾ?
ਹਾਂ।
ਉਹਨਾਂ ਕੋਲ ਵੀ ਜਾਨੀ ਆ ਮੈਂ, ਪਤਾ ਕਰਦੀ ਆ ਫਿਰ।
ਜਾ ਕੇ ਆ, ਪੁੱਛ ਕੇ ਆ ਕੀ ਗੱਲਬਾਤ ਹੈ।
ਹਾਂ।
ਆ ਜਾ ਅੰਦਰ।
ਕੀ ਕਰਾਂ ਹੁਣ, ਮੰਮੀ ਤਾਂ ਪਿੱਛੇ ਹੀ ਪੈ ਗਈ। ਉਧਰੋਂ ਗਾਹਾਂ ਉਹਨਾਂ ਨੇ ਫੋਨ ਕਰਤਾ। ਅੱਛਾ, ਹੁਣ ਉਹਨਾਂ ਨੂੰ ਬਾਹਲਾ ਮੇਰੇ ਹੇਜ ਆਉਣ ਲੱਗ ਗਿਆ। ਜਦੋਂ ਉੱਥੇ ਹੁੰਦੇ ਤਾਂ ਬੋਲਦੇ ਰਹਿੰਦੇ ਗੱਲ ਗੱਲ ਤੇ। ਇਹ ਵੀ ਪਤਾ ਨਹੀਂ ਕਿੱਥੇ, ਨਾ ਮੇਰੇ ਨਾਲ ਗੱਲ ਕਰੇ ਨਾ ਵਾਸਤਾ ਕਰੇ। ਕਰਕੇ ਵੇਖਦੀ ਹਾਂ ਫੋਨ, ਜੇ ਚੱਕੂਗਾ ਤਾਂ। ਪਤਾ ਨਹੀਂ ਪਹਿਲੇ ਗੇੜੇ ਤੇ ਇਹਨੇ ਫੋਨ ਚੱਕਿਆ ਹੀ ਨਹੀਂ ਕਦੇ ਮੇਰਾ। ਹੈਲੋ, ਕਿਵੇਂ ਆ? ਮੈਂ ਤਾਂ ਠੀਕ ਆ ਯਾਰ, ਤੂੰ ਦੱਸ। ਮੈਂ ਟੈਨਸ਼ਨ 'ਚ ਹੀ ਰਹਿੰਦੀ ਆ। ਤੈਨੂੰ ਤਾਂ ਕੋਈ ਫਰਕ ਪੈਂਦਾ ਨਹੀਂਗਾ ਨਾ, ਤੂੰ ਫੋਨ ਕਰਕੇ ਪੁੱਛਣਾ ਤਾਂ ਕਿੱਥੇ ਆ ਕਿੱਥੇ ਨਹੀਂ, ਕਿਵੇਂ ਆ, ਹਨਾ? ਜਦੋਂ ਕਰਨਾ ਤਾਂ ਮੈਂ ਹੀ ਫੋਨ ਕਰਦੀ ਆ। ਨਾ ਚੱਜ ਨਾਲ ਮੇਰੇ ਨਾਲ ਗੱਲ ਕਰੇ। ਆਪ ਤੋਂ ਨਹੀਂ ਫੋਨ ਕਰਨਾ, ਮੇਰਾ ਫੋਨ ਚੱਕਣਾ ਵੀ ਨਹੀਂ ਹੁੰਦਾ। ਆਹੋ, ਪਤਾ ਨਹੀਂ ਕਿਹੜਾ ਤੇਰਾ ਬਿਜ਼ਨਸ 'ਚ ਜਿੱਧਰ ਉੱਧਰ ਬਿਜੀ ਰਹਿਣਾ ਸਾਰਾ ਦਿਨ। ਗੱਲ ਕੀ ਹੋਣੀ ਆ, ਮੈਂ ਤਾਂ ਇੱਧਰ ਨਾ ਆਈ ਨਹੀਂ ਸੀਗੀ, ਉੱਧਰੋਂ ਸੱਸ ਨੇ ਫੋਨ ਕਰਤਾ ਮੇਰੀ ਨੇ ਮੇਰੀ ਮਾਂ ਨੂੰ, ਕਹਿੰਦੀ 2 ਦਿਨ ਹੋ ਗਏ ਇੱਥੇ ਬਿਠਾ ਰੱਖੇ ਤੁਸੀਂ, ਵੀ ਲੜ ਕੇ ਗਈ ਆ ਸਾਡੇ ਨਾਲ। ਜਿਹੜਾ ਕੁਝ ਵੀ ਹੋਈ ਜਾਂਦਾ ਨਾ ਹਰਮਨ, ਤੇਰੇ ਕਰਕੇ ਹੋਈ ਜਾਂਦਾ। ਹਾਂ, ਤੇਰੇ ਕਰਕੇ। ਕੀ ਕਰਾਂ ਮੈਂ, ਤੂੰ ਦੱਸ ਦੇ ਨਾ। ਅੱਛਾ, ਮੈਂ ਕਿਉਂ ਆਈ ਹਾਂ? ਹੈ ਯਾਰ, ਉਹ ਗੱਲ ਗੱਲ ਤੇ ਬੋਲਦੇ ਨੇ, ਮੇਰੇ ਤੋਂ ਨਹੀਂ ਇੰਨੀਆਂ ਸੁਣੀਆਂ ਜਾਂਦੀਆਂ ਕਿਸੇ ਦੀ ਵੀ ਬਿਨਾਂ ਗੱਲ ਤੋਂ। ਮੈਂ ਤੈਨੂੰ ਐਂ ਕਹਿੰਦੀ, ਤੂੰ ਬਸ ਮੈਨੂੰ ਇੱਕ ਗੱਲ ਕਲੀਅਰ ਕਰ ਦੇ, ਤੂੰ ਮੇਰੇ ਨਾਲ ਰਹਿਣਾ ਕਿ ਨਹੀਂ, ਮੇਰੇ ਨਾਲ ਵਿਆਹ ਕਰਵਾਉਣਾ ਕਿ ਨਹੀਂ, ਉਹ ਦੱਸ। ਕਦੋਂ ਕਰਵਾਉਣਾ ਫਿਰ? ਕਦੋਂ ਦੀ ਮੈਂ ਤਾਂ ਆਹੀ ਸੁਣਦੀ ਆਈ ਆ ਵੀ ਹਾਂ ਕਰਵਾਉਣਾ, ਕੰਮ ਸੈੱਟ ਹੋ ਜਾਂਦੇ, ਕੰਮ ਸੈੱਟ ਹੋ ਜਾਂਦੇ। ਕਦੋਂ ਕੰਮ ਸੈੱਟ ਹੋਊਗਾ ਤੇਰਾ? ਜੇ ਕੁਛ ਕਰੇਂਗਾ ਫੇਰ ਹੀ ਕੋਈ ਕੰਮ ਹੋਊਗਾ। ਮੈਂ ਇਹ ਨਹੀਂ ਕਹਿੰਦੀ ਕਿ ਤੂੰ ਵਿਹਲਾ ਤੁਰਿਆ ਫਿਰਦਾ, ਕੰਮ ਕਾਰ ਤਾਂ ਕਰਦਾ ਫਿਰਦਾ, ਪਰ ਮੈਂ ਵੀ ਕੀ ਕਰਾਂ, ਤੂੰ ਦੱਸ ਦੇ ਹਰਮਨ। ਪਤਾ ਨਹੀਂ ਭਾਬੀ ਹੋਰਾਂ ਨੇ ਕਿਹਾ ਵੀ ਆਪਾਂ ਸਾਰੇ ਵਿੱਚ ਬਹਿ ਕੇ ਗੱਲ ਕਰਾਂਗੇ, ਮਾਸੀ ਵੀ ਆਊਗੀ ਜਿਹਨੇ ਮੇਰੇ ਇੱਧਰ ਵਿਆਹ ਦਾ ਰਿਸ਼ਤਾ ਕਰਵਾਇਆ ਸੀਗਾ। ਆ ਕਹਿੰਦੇ ਜੇ ਉਹਨਾਂ ਦੀ ਗਲਤੀ ਆ, ਉਹਨਾਂ ਦੀ ਆਪਾਂ ਗਲਤੀ ਦੱਸਾਂਗੇ, ਜੇ ਤੇਰੇ 'ਚ ਗਲਤੀ ਆ ਫਿਰ ਸਾਡੇ ਤੋਂ ਬੁਰਾ ਕੁਛ ਵੀ ਨਹੀਂ। ਮੇਰੀ ਗੱਲ ਸੁਣ, ਅੱਜ ਜੋ ਮੈਨੂੰ ਕਹਿਣਗੇ ਨਾ ਵੀ ਹਾਂ ਤੂੰ ਉੱਧਰ ਜਾ, ਤਾਂ ਮੈਂ ਨਾ ਕਰੂੰਗੀ, ਮੈਂ ਨਹੀਂ ਜਾਣਾ। ਜੇ ਮੈਂ ਹੁਣ ਬਾਗੀ ਨਾ, ਮੁੜ ਕੇ ਵੀ ਨਹੀਂ ਮੇਰੇ ਤੋਂ ਆਇਆ ਜਾਣਾ। ਮੈਂ ਤੇਰੇ ਨਾਲ ਵਿਆਹ ਕਰਵਾਉਣਾ। 6 ਮਹੀਨੇ ਯਾਰ, ਕਦੋਂ ਦੀ ਮੈਂ ਇਹੀ ਗੱਲਾਂ ਸੁਣਦੀ ਆਈ ਆ, ਰੁਕ ਜਾ, ਹਜੇ ਨਹੀਂ, ਉਹ ਨਹੀਂ, ਉਹ ਨਹੀਂ, ਹਜੇ 6 ਮਹੀਨੇ ਹੋਰ ਰੁਕਾਂ। ਉਹ ਤਾਂ ਮੈਂ ਸਮਝਦੀ ਆ।
ਚੱਲ ਚੰਗਾ ਯਾਰ, ਠੀਕ ਹੈ। ਹਾਂ, ਕੋਈ ਨਾ, ਦੱਸੂਗੀ ਕੀ ਗੱਲਬਾਤ ਹੁੰਦੀ ਹੈ। ਚੰਗਾ। ਲੈ, ਇਹਦਾ ਕੋਈ ਗੱਲ ਕਰੇ ਦਾ ਫਾਇਦਾ ਹੋਇਆ? ਇਹ ਤਾਂ ਆਪ ਲਾਰੇ ਤੇ ਲਾਰਾ ਲਾਈ ਜਾਂਦਾ। ਚੱਲ ਜਿੱਥੇ ਇੰਨਾ ਟਾਈਮ ਵੇਟ ਕਰ ਲਿਆ, ਉੱਥੇ 6 ਮਹੀਨੇ ਹੋਰ ਰੁਕ ਜਾਣੀ ਆ, ਹੋਰ ਵੇਟ ਕਰ ਲੈਣੀ ਆ। 6 ਮਹੀਨੇ ਹੋਰ ਉਹਨਾਂ ਨੂੰ ਝੱਲਣਾ ਪਊਗਾ, ਉਹਨਾਂ ਦੇ ਸੁਣਨੀਆਂ ਪੈਣਗੀਆਂ। ਇਹਨਾਂ ਨੂੰ ਤਾਂ ਇੱਥੇ ਰੱਖਣਾ ਨਹੀਂ, ਇਹਨਾਂ ਨੂੰ ਤਾਂ 2 ਦਿਨਾਂ 'ਚ ਹੀ ਰੱਖ ਕੇ ਤੀਜੇ ਦਿਨ ਕਰਨ ਲੱਗ ਗਏ, ਤੂੰ ਉੱਥੇ ਵਗ ਜਾ, ਤੂੰ ਉੱਥੇ ਵਗ ਜਾ। ਮੈਨੂੰ ਤਾਂ ਐਂ ਸੀ ਇਹਨਾਂ ਨੂੰ ਕਿਹੜਾ ਕੋਈ ਗੱਲ ਪਤਾ ਲੱਗਣੀ ਹੈ, ਵੀ ਮੈਂ ਆਪ ਹੀ ਵਗ ਜੂੰਗੀ। ਸਿਆਪਾ, ਉਹਨਾਂ ਨੇ ਪਿੱਛੇ ਫੋਨ ਕਰਤਾ। ਉਹ ਤਾਂ ਜਾਣ ਜਾਣ ਕੇ ਫੋਨ ਕਰਦੇ ਆ ਵੀ ਹਾਂ ਇਹਨਾਂ ਦੇ ਘਰੇ ਕਲੇਸ਼ ਹੋਵੇ, ਵੀ ਹਾਂ ਇੱਥੋਂ ਤਾਂ ਵਗ ਗਈ, ਵੀ ਉੱਥੇ ਵੀ ਨਾ ਰਵੇ। ਬਾਹਲੇ ਚਲਾਕ ਨੇ ਦੋਨੇ ਜਣੇ, ਉਹ ਪਿੱਛੇ ਹੀ ਜੱਸ ਜਿਹਾ ਲੱਗ ਜਾਂਦਾ ਇਹਨਾਂ ਦੇ। ਸਿਆਪਾ, 6 ਮਹੀਨੇ ਹੋਰ ਸੁਣੀ ਜਾਓ।